ਤੁਸੀਂ ਨੁਮਾਇੰਦੇ ਹੋ, ਅਸੀਂ ਸਾਡੇ ਨੁਮਾਇੰਦੇ ਨਾਲ ਗੱਲ ਕਰਦੇ ਹੋ, ਪਲੀਜ਼ don't disturb ਮੀ। ਨੁਮਾਇੰਦਗੀ ਕਰਦੇ ਹੋ, ਪਹਿਲਾਂ ਐਮਪੀ ਰਹੇ ਹੋ, ਅੱਜ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਹੈ?
ਮੈਂ ਕੋਈ ਕਲਰਕ ਲੱਗਾ? ਮੈਂ ਹੁਣ ਮੈਨੂੰ ਨਹੀਂ ਪਤਾ, ਪੁੱਛ ਲਾਂਗੇ।
ਮੁੱਦਾ ਕੀ ਚੱਕੋਗੇ ਜਦੋਂ ਤੁਹਾਨੂੰ ਪਤਾ ਹੀ ਨਹੀਂ? ਤੁਸੀਂ ਤਿਆਰੀ ਨਾਲ ਆਉਣਾ ਸੀ ਫਿਰ।
ਸਾਡਾ ਵੀਰ ਸ਼ਹੀਦ ਕੀਤਾ, ਉਹਦਾ ਜ਼ਿੰਮੇਵਾਰ ਹਰਿਆਣੇ ਦਾ ਮੁੱਖ ਮੰਤਰੀ ਬਣਦਾ ਕਿ ਨਹੀਂ ਜੀ?
ਜੇ ਮੁੱਖ ਮੰਤਰੀ ਦੇ ਹੁਕਮ ਨਾਲ ਚੱਲੀ ਆ ਨਾ, ਤੇ ਉਹਦਾ ਵੀ ਪੁੱਤ ਮਰੇ।
ਉਹ ਉਹ ਹੋਰ ਦਿਓ ਬਦਦੁਆ, ਉਹ ਛੜਾ ਵਿਚਾਰਾ, ਉਹ ਛੜਾ ਕੋਈ ਹੋਰ ਦਿਓ ਬਦਦੁਆ।
ਤੁਸੀਂ ਇਹ ਕਿਹਾ ਵੀ ਪੰਦਰਾਂ ਤੋਂ ਵੀਹ ਲੱਖ ਇਹਨਾਂ ਨੇ ਪਹਿਲਾਂ ਮਰਾ ਲਿਆ, ਸੱਤ ਸੌ ਵੀਹ ਹੁਣ ਮਰਾ ਲਏ ਤੇ ਡੀਜੇ ਲਾ ਕੇ ਭੰਗੜੇ ਪਾਈ ਜਾਂਦੇ ਆ।
ਸਾਡੇ ਵੀ ਨਾਲ ਹੀ ਮਰੇ ਆ ਜਦੋਂ ਤੋਂ ਉਦੋਂ ਮਰੇ ਆ।
ਨਹੀਂ ਜੀ।
ਹਾਂਜੀ।
ਨਹੀਂ ਨਹੀਂ, ਤੁਸੀਂ ਫਿਰ ਆਏ ਨਹੀਂ ਕਹਿੰਦੇ ਸੀ।
ਮੈਂ ਨਹੀਂ ਕਹਿ ਸ- ਕਿਹਾ ਹੀ ਨਹੀਂ ਮੈਂ।
ਤੁਸੀਂ ਆਹ ਗੱਲ ਨਹੀਂ ਕਹਿੰਦੇ।
ਮੈਂ ਕਿਹਾ ਹੀ ਨਹੀਂ ਕਦੀ।
interview ਸਾਰਾ ਸੁਣਿਆ ਜੀ।
ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ, ਤੁਹਾਡੀ ਨਹੀਂ ਸੁਣਨਗੇ ਮੈਂ ਤੁਰਿਆ ਕਰੂੰਗਾ।
ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ ਕਿ ਨਹੀਂ ਮਿਲੂਗਾ?
ਲੈ ਅਸੀਂ ਹੁਣ ਸਰੋਪਾ ਪਾਉਣਾ, ਤੁਸੀਂ ਕਹੋ ਬੀਜੇਪੀ ਛੱਡ ਦੇ, ਲੈ ਮੈਂ ਸਰੋਪਾ ਪਾਉਣਾ ਜੀ।
ਇੱਕ ਵਾਰੀ ਮੈਨੂੰ ਬਣਾ ਦਿਓ।
ਤੁਸੀਂ ਬੀਜੇਪੀ ਛੱਡੋ, ਝੋਲੀ ਅੱਡ ਕੇ ਵੋਟਾਂ ਖਾ ਮੰਗੂ, ਸਰੋਪਾ ਪਾਉਣਾ ਜੀ ਸਾਨੂੰ। ਸਾਨੂੰ ਰੋਜ਼ ਅੱਤਵਾਦੀ ਕਹਿੰਦੇ ਆ, ਸਾਨੂੰ ਰੋਜ਼ਾਨਾ ਅੱਤਵਾਦੀ ਕਹਿੰਦੀ ਆ ਬੀਜੇਪੀ, ਸਾਨੂੰ ਅੱਤਵਾਦੀ ਕਹਿੰਦੀ ਆ।
ਤੁਸੀਂ ਕਿਹਾ ਮੈਨੂੰ ਗੁੱਸਾ ਆਇਆ, ਮੈਂ ਬੰਦੇ ਦੇ ਲੱਫੜ ਤੱਕ ਮਾਰਤਾ, ਅਸੀਂ ਕਿੱਧਰ ਜਾਈਏ? ਸਾਨੂੰ ਰੋਜ਼ ਹੀ ਕਹਿੰਦੇ ਹੋ।
ਹੁਣ ਦੱਸੋ ਵੀ ਸਾਡੇ 'ਚ ਕੀ ਅੱਤਵਾਦੀ ਵਾਲੀ ਗੱਲ ਆ?
ਮੋਦੀ ਸਾਹਿਬ ਤੁਹਾਡੇ ਅਕਾਊਂਟ ਵਿੱਚ ਹਰ ਪੈਸੇ ਭੇਜਦੇ?
ਮੰਗਤੇ ਬਣਾਉਂਦੇ ਆ ਮੰਗਤੇ। ਸਾਨੂੰ ਚਾਹੀਦੇ ਆ ਬਰਾਬਰਤਾ। ਜੇ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਆ, ਉਸ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ?
ਮੇਰੀ ਜ਼ੁਬਾਨ 'ਚ ਕੀੜੇ ਚੱਲ ਜਾਣ ਜੇ ਮੈਂ ਕਿਸਾਨਾਂ ਦਾ ਖਾ ਕੇ ਤੇ ਰਿਜ਼ਕ ਹਰਾਮ ਹੋਵਾਂ।
ਤੁਸੀਂ ਮਾਫੀ ਮੰਗੋਗੇ?
ਹਾਂ, ਮੰਗਾਂਗਾ।
ਮਾਫੀ ਮੰਗੋਗੇ?
ਮੈਂ ਤਾਂ ਮਾ- ਮੈਨੂੰ ਕੀ ਹੀ- ਮੈਨੂੰ ਕੀ ਅ, ਸ਼ਰਮ ਹੈ ਮਾਫੀ ਮੰਗਣ ਸੰਗਤ ਤੋਂ? ਜੇ ਮੇਰੇ ਤੋਂ ਗਲਤੀ ਹੋਈ ਹੋਊਗੀ, ਨੱਕ ਦੀਆਂ ਲਕੀਰਾਂ ਕੱਢ ਸਕਦਾ ਮੈਂ।
ਕੋਈ ਸੰਤੁਸ਼ਟੀ ਵਾਲਾ ਜਵਾਬ ਨਹੀਂ ਦਿੱਤਾ ਇਹਨਾਂ ਨੇ, ਬਿਲਕੁਲ ਗੋਲਮੋਲ ਗੱਲਾਂ ਕਰਕੇ ਚਲੇ ਗਏ ਆ। ਇਹ ਇਹੋ ਜਿਹੀ ਨੁਮਾਇੰਦਗੀ ਕਰਨਗੇ? ਇੱਕ ਵਾਰੀ ਮੌਕਾ ਪਹਿਲਾਂ ਦੋ ਵਾਰੀ ਦੇਤਾ, ਦੋ ਵਾਰੀ ਇਦੋਂ ਪਹਿਲਾਂ ਮੌਕਾ ਦੇਤਾ, ਕੀ ਸਟੈਂਡ ਲਿਆ ਇਹਨਾਂ ਨੇ?
ਵੀ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ interview ਦਿੱਤਾ ਸਪੋਕਸਮੈਨ ਚੈਨਲ ਤੇ, ਤੁਸੀਂ ਇਹ ਕਿਹਾ ਵੀ ਸੱਤ ਸੌ ਵੀਹ ਮਰਾ ਕੇ ਕਿਹੜੀ ਜਰਨੈਲ ਕੌਮ ਆ ਇਹ, ਇਹ ਸੱਤ ਸੌ ਵੀਹ ਮਰਾ ਕੇ ਭੰਗੜੇ ਪਾਈ ਜਾਂਦੇ ਨੇ। ਠੀਕ ਹੈ ਜੀ, ਸੱਤ ਸੌ ਵੀਹ ਕਿਉਂ? ਇੱਥੇ ਤਾਂ ਪੰਜਾਬ ਦੀ ਧਰਤੀ ਤੇ ਤਾਂ ਹਮੇਸ਼ਾ ਹੀ ਖੂਨ ਡੁੱਲਦਾ ਰਿਹਾ। ਦਸ਼ਮੇਸ਼ ਪਿਤਾ ਨੇ ਸੱਤ ਸਾਲ ਦੇ ਤੇ ਨੌਂ ਸਾਲ ਦੀਆਂ ਉਮਰਾਂ ਦੇ ਵਿੱਚ ਜਿੰਦਾ ਆਪਦਾ ਪਰਿਵਾਰ ਵਾਰਤਾ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਵਰਗੇ ਇੱਕੀ ਇੱਕੀ ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਤੇ ਚੜ੍ਹ ਗਏ। ਇਹ ਉਹਨਾਂ ਦੇ ਵਾਰਸ ਹੈ। ਤੇਰਾਂ ਮਹੀਨੇ ਅਸੀਂ ਆਪਦੀਆਂ ਜ਼ਮੀਨਾਂ ਬਚਾ ਕੇ ਆਏ, ਉੱਥੇ ਅਠਾਰਾਂ ਅਠਾਰਾਂ ਸਾਲ ਦੀਆਂ ਮਾਵਾਂ ਦੇ ਪੁੱਤ ਕੱਲੇ ਕੱਲੇ ਚੱਲ ਗਏ, ਸ਼ਹੀਦ ਹੋ ਗਏ। ਅਜੇ ਮਿਸ਼ਰਾ ਟੈਣੀ ਦਾ ਮੁੰਡਾ ਆਸ਼ੀਸ਼ ਮਿਸ਼ਰਾ ਤੁਰੇ ਆਉਂਦੇ ਕਿਸਾਨਾਂ ਦੇ ਉੱਤੇ, ਜਾਨਵਰਾਂ ਤੋਂ ਵੀ ਆਪਾਂ ਹੰਸਰਾਜ ਜੀ ਗੱਡੀ ਬਚਾਉਂਦੇ ਆ, ਤੇ ਉਹਨਾਂ ਨੂੰ ਲਤੜ ਕੇ ਉਹਨਾਂ ਨੂੰ ਮਾਰ ਦਿੰਦਾ ਹੈ। ਤੇ ਤੁਸੀਂ ਇਹ ਕਿਹਾ, ਅਫਸੋਸ ਦੀ ਗੱਲ ਆ ਵੀ ਸੱਤ ਸੌ ਵੀਹ ਮਰਾ ਕੇ ਇਹ ਭੰਗੜੇ ਜੇ ਪਾਈ ਜਾਂਦੇ ਨੇ। ਜਿਹਦਾ ਮਰਿਆ ਹੰਸਰਾਜ ਜੀ, ਉਹਦੇ ਘਰੇ ਪੁੱਛ ਕੇ ਜਾ ਕੇ ਵੇਖ ਕੇ ਆਓ, ਜਿਹਦਾ ਅਠਾਰਾਂ ਸਾਲ ਦਾ ਕੱਲਾ ਕੱਲਾ ਪੁੱਤ ਮਰ ਗਿਆ। ਤੇ ਸਾਡੀਆਂ ਉਹ ਮਾਵਾਂ ਬਹਾਦਰਗੜ੍ਹ ਦੇ ਵਿੱਚ ਜਿਨ੍ਹਾਂ ਤੇ ਪੰਜ ਮਾਵਾਂ ਤੇ ਮਾਨਸਾ ਦੀਆਂ ਤੇ ਜੀਪਾਂ ਚੜਾ ਕੇ, ਇੱਕ ਮਿੰਟ, ਇਹਦਾ ਇਹਦਾ ਇੱਕ ਨਾਲ ਹੀ ਲਵਾਂਗੇ, ਜੀਪਾਂ ਚੜਾ ਕੇ ਉਹਨਾਂ ਨੂੰ ਲਤੜਿਆ ਗਿਆ ਟਰੱਕਾਂ ਨਾਲ ਤੇ ਖੁਰਚਣਿਆਂ ਦੇ ਖੁਰਚ ਕੇ ਲਾਈਆਂ ਸੜਕ ਤੋਂ। ਤੇ ਦੱਸੋ ਇਹੋ ਜਿਹੇ ਬਿਆਨ ਦੇਣੇ, ਇੱਕ ਪਾਸੇ ਤੁਸੀਂ ਇਹਦੇ ਪਿਆਰ ਮੁਹੱਬਤ ਦਾ ਅਸੀਂ ਹੱਥ ਵਧਾਉਣਾ ਚਾਹੁੰਦੇ ਆ ਵੀ ਅੱਗੇ ਪਿਆਰ ਦਾ ਹੱਥ ਆਪਾਂ ਇੱਕ ਦੂਜੇ ਨਾਲ ਵਧਾਈਏ, ਪਿਆਰ ਮੁਹੱਬਤ ਨੂੰ ਜੋੜੀਏ, ਪੰਜਾਬ ਦੀ ਧਰਤੀ ਹੈ। ਤੇ ਦੂਜੇ ਪਾਸੇ ਇਹੋ ਜਿਹਾ ਬਿਆਨ ਦੇਣਾ ਇਹਨਾਂ ਲੋਕਾਂ ਜਿਨ੍ਹਾਂ ਦੇ ਵਿੱਚ ਤੁਸੀਂ ਆਉਂਦੇ ਵੀ ਇਹਨਾਂ ਦੇ ਸੱਤ ਸੌ ਵੀਹ ਮਰ ਗਏ, ਜੇ ਜਰਨੈਲ ਕੌਮ ਨਹੀਂ ਮੰਨਦੇ ਤੁਸੀਂ ਇਹਨੂੰ, ਫਿਰ ਇੱਥੋਂ ਇਲੈਕਸ਼ਨ ਕਿਉਂ ਲੜ ਰਹੇ ਹੋ?
ਪਿਆਰੇ ਵੀਰ ਜੀ, ਮੈਂ ਇਹ ਕਿਹਾ ਸੀ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉੱਥੇ ਸਾਨੂੰ ਡੀਜੇ ਲਾ ਕੇ ਨੱਚਣਾ ਨਹੀਂ ਚਾਹੀਦਾ। ਸਿਰਫ ਫਤਿਹਗੜ੍ਹ ਸਾਹਿਬ ਬਾਰੇ ਗੱਲ ਕੀਤੀ ਹੈ, ਐਡਿਟ ਐਡਿਟ ਨਹੀਂ ਕੀਤੀ।
ਕੋਈ ਨਹੀਂ, ਕੋਈ ਨਹੀਂ, ਦੇ ਲੈਣ ਦੇਵਾਂਗੇ।
ਇਹ ਐਡਿਟ ਕਰਕੇ ਕਿਸੇ ਨੇ ਲਾਈ ਆ, ਚੈਨਲ ਸ਼ਰਾਰਤੀ ਕਿਸੇ ਨੇ ਕੀਤੀ ਹੈ। ਮੇਰਾ ਬਿਆਨ, ਮੇਰੀ ਆਵਾਜ਼, ਮੈਂ ਹਮੇਸ਼ਾ ਆਪਣੀ ਸਟੇਜ ਜਾਂ ਹੁਣ ਵੀ ਜਦੋਂ ਮੈਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਂ ਲੈ ਕੇ ਸਟੇਜ ਸ਼ੁਰੂ ਕਰਦਾ ਹੁੰਦਾ ਸੀ, ਇਹਨਾਂ ਦੇ ਕਹਿਣਾ ਇਹ ਇਹ ਮੈਂ ਕਹਿ ਹੀ ਨਹੀਂ ਸਕਦਾ। ਉਹ ਸਾਡੇ ਸੀ ਬੱਚੇ, ਉਹ ਸਾਡੇ ਭਰਾ ਆ, ਤੁਸੀਂ ਸਾਡੇ ਵੀਰ ਆ, ਇਹ ਮੈਂ ਕਹਿ ਹੀ ਨਹੀਂ ਸਕਦਾ ਇਹ ਮਰਵਾ ਕੇ।
ਹੰਸਰਾਜ ਜੀ, ਤੁਹਾਡਾ interview ਸਪੋਕਸਮੈਨ ਚੈਨਲ ਤੇ ਸਾਰਾ ਮੈਂ ਖੁਦ ਸੁਣਿਆ, ਇਹ ਨਹੀਂ ਵੀ ਤੁਹਾਡੀ ਕਲਿੱਕ ਕੱਟ ਕੇ ਲਾਈ ਹੈ।
ਹਾਂਜੀ ਹਾਂਜੀ
ਕੇਸ ਕਰੋਗੇ ਪੁੱਛੋ ਇਹਨਾਂ ਨੂੰ।
ਤੁਸੀਂ ਇਹ ਕਿਹਾ ਵੀ ਪੰਦਰਾਂ ਤੋਂ ਵੀਹ ਲੱਖ ਇਹਨਾਂ ਨੇ ਪਹਿਲਾਂ ਮਰਾ ਲਿਆ, ਸੱਤ ਸੌ ਵੀਹ ਹੁਣ ਮਰਾ ਲਏ ਤੇ ਡੀਜੇ ਲਾ ਕੇ ਭੰਗੜੇ ਪਾਈ ਜਾਂਦੇ ਆ। ਹੰਸਰਾਜ ਜੀ, ਤੁਹਾਨੂੰ ਮੈਂ ਇੱਕ ਗੱਲ ਆਖਦਾ, ਜੇ ਸੱਤ ਸੌ ਵੀਹ ਮਰਾ ਕੇ ਵੀ ਅਸੀਂ ਯੋਧੇ ਯੋਧਿਆਂ ਦੀ ਕੌਮ ਹੈ, ਅਸੀਂ ਉੱਠ ਕੇ ਖੜੇ ਹੋਏ ਤਾਂ ਫੇਰ ਹੀ ਜ਼ਮੀਨਾਂ ਬਚੀਆਂ।
ਜੀ।
ਜੇ ਅਸੀਂ ਕਹਿ ਦਿੰਦੇ, ਤੁਸੀਂ ਸੁਣ ਤਾਂ ਲਓ, ਬਿਲਕੁਲ ਤੁਸੀਂ ਸੁਣ ਤਾਂ ਲਓ, ਸੁਣ
ਉਹ ਯਾਰ ਅਸੀਂ ਵੀ ਉਹਨਾਂ ਚੋਂ ਹੀ ਆ, ਅਸੀਂ ਬਗੈਰਤ ਆ, ਅਸੀਂ ਵੀ ਨਾਲ ਹੀ ਮਰੇ ਆ, ਸਾਡੇ ਵੀ ਨਾਲ ਹੀ ਮਰੇ ਆ ਜਦੋਂ ਤੋਂ ਉਦੋਂ ਮਰੇ ਆ।
ਨਹੀਂ ਜੀ,
ਹਾਂਜੀ,
ਨਹੀਂ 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 ਸਰ, ਤੁਸੀਂ ਤੁਸੀਂ ਉਹਦੇ
ਨਹੀਂ ਨਹੀਂ, ਤੁਸੀਂ ਫਿਰ ਆਏ ਨਹੀਂ ਕਹਿੰਦੇ ਸੀ, ਨਹੀਂ ਫਿਰ ਤੁਸੀਂ ਆਹ ਗੱਲ ਨਹੀਂ ਕਹਿੰਦੇ ਸੀ।
ਮੈਂ ਨਹੀਂ ਕਹਿ ਕਿਹਾ ਹੀ ਨਹੀਂ, ਮੈਂ ਮੈਂ ਕਿਹਾ ਹੀ ਨਹੀਂ ਕਦੀ।
ਅੱਛਾ, ਤੁਸੀਂ ਉਸ ਜਿਹੜਾ ਚੈਨਲ ਜਿਹੜਾ ਤੁਸੀਂ ਕਹਿੰਦੇ ਆ ਵੀ ਉਹਨੇ ਕੱਟ ਕੇ ਤੁਹਾਡੀ ਆਵਾਜ਼ ਲਾਈ ਆ, ਕੀ ਤੁਸੀਂ ਉਸ ਚੈਨਲ ਦੇ ਉੱਪਰ ਕੇਸ ਕਰੋਗੇ?
ਹਾਂ, ਮੈਨੂੰ ਉਹ ਤੁਸੀਂ ਕਲਿੱਪ ਭੇਜੋ, ਮੈਂ ਸੁਣਾਂਗਾ।
ਅਸੀਂ ਜਿਹੜੇ ਦੇਵਾਂਗੇ ਜ਼ਰੂਰ।
ਮੇਰਾ ਮੈਂ ਤਾਂ ਬਾਜਾਂ ਵਾਲੇ ਬਾਪੂ ਨੂੰ ਧਿਆ ਕੇ ਹਰ ਸਟੇਜ ਸ਼ੁਰੂ ਕਰਦਾ ਸੀ। ਜਿੰਨੀਆਂ ਕੁਰਬਾਨੀਆਂ ਤੁਹਾਡੀਆਂ ਉਨੀਆਂ ਹੀ ਸਾਡੀਆਂ। ਉਹ ਸਾਡੇ ਬੱਚੇ, ਇੱਕ ਮਰਨ ਦਾ ਵੀ ਦੁੱਖ ਉਹਨਾਂ, ਸੱਤ ਸੌ ਮਰਨ ਦਾ ਵੀ ਔਖਾ।
ਐਮਪੀ ਸਾਹਿਬ ਮੇਰੀ ਗੱਲ ਸੁਣੋ, ਜੇ ਜੇ ਜੇਕਰ ਜੇਕਰ ਅਸੀਂ ਕਲਿੱਪ ਦੇਤੀ, ਸੁਣੋ ਸੁਣੋ, ਸ਼ਾਰਟ ਦੇ ਵਿੱਚ ਆਪਾਂ ਸਵਾਲ ਜਵਾਬ ਕਰ ਗਈ, ਲੰਮਾ ਲੰਮਾ ਨਾ ਜਾ ਕੇ ਸਰ, ਸ਼ਾਰਟ ਦੇ ਵਿੱਚ।
ਅਸੀਂ ਧੀਆਂ ਪੁੱਤਾਂ ਵਾਲੇ ਬੰਦੇ ਆ, ਮੇਰੇ ਮੇਰੇ ਨਹੀਂ ਉਹ ਬੱਚੇ।
ਅੱਛਾ, ਤੁਸੀਂ ਕਹਿਤਾ ਵੀ ਜੇ ਤੁਸੀਂ ਕਲਿੱਪ ਦਿਓਗੇ ਤਾਂ ਤੁਸੀਂ ਉਸ ਚੈਨਲ ਤੇ ਕੇਸ ਕਰੋਗੇ।
ਬਿਲਕੁਲ
ਅੱਛਾ, ਇੱਕ ਬੇ ਇੱਕ ਬੇਨਤੀ ਹੈ ਜੀ, ਅੱਜ ਦੇਸ਼ ਦੇ ਵਿੱਚ ਸੁਣੋ ਸੁਣੋ, ਹਾਂ ਹਾਂ ਜ਼ਰੂਰ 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 ਠੀਕ ਹੈ।
ਕਲਿੱਪ ਸੁਣ ਕੇ ਮੈਂ ਪਹਿਲਾਂ ਜਵਾਬ ਦਊਂਗਾ ਕਿ ਮੇਰੀ ਜ਼ੁਬਾਨ ਚੋਂ ਇਹ ਗੱਲ ਕਿਉਂ ਨਿਕਲੀ।
ਇਹ ਮੈਨੂੰ ਦੱਸੋ ਜੀ, ਅੱਜ ਦੇਸ਼ ਦੇ ਵਿੱਚ ਮਜ਼ਦੂਰਾਂ ਦੀ ਮਜ਼ਦੂਰੀ ਕਿੰਨੀ ਆ, ਪ੍ਰਤੀ ਦਿਨ ਕਿੰਨੀ ਮਜ਼ਦੂਰੀ ਹੈ ਦੱਸੋ ਸਾਨੂੰ।
ਹਾਂਜੀ
ਤੁਸੀਂ ਐਮਪੀ ਹੋ, ਸਾਡੇ ਸਾਡੀ ਮੁਖਵਾਲ ਸਾਡੀ ਜਿਹੜੀ ਹੈਗੀ ਆ ਨੁਮਾਇੰਦਗੀ ਕਰਦੇ ਹੋ, ਪਹਿਲਾਂ ਐਮਪੀ ਰਹੇ ਹੋ, ਅੱਜ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਆ ਪ੍ਰਤੀ ਦਿਨ?
ਜੀ। ਮਜ਼ਦੂਰ ਦੀ ਮਜ਼ਦੂਰੀ ਮੈਂ ਹੁਣ ਕੱਲ੍ਹ ਹੀ ਮਿਲ ਕੇ ਆਇਆ, ਪਰਸੋਂ ਵੀ ਮਿਲਦਾ, ਚੌਥ ਵੀ ਮਿਲਦਾ ਪਾਰ ਕਰ ਜਿੱਥੋਂ ਮਜ਼ਦੂਰ ਲਿਜਾਂਦੇ ਆ ਕਿਸੇ ਨੂੰ।
ਨਹੀਂ ਨਹੀਂ, ਸਰਕਾਰੀ ਮਜ਼ਦੂਰੀ ਕੀ ਆ?
ਨਹੀਂ, ਇਹਦਾ ਆਨਸਰ ਦੱਸ ਦਿਓ, ਸਰਕਾਰੀ ਮਜ਼ਦੂਰੀ ਕੀ ਹੈ ਇਹਦੀ?
ਸਰਕਾਰੀ ਮਜ਼ਦੂਰੀ ਕੀ ਆ?
ਨਰੇਗਾ ਵਾਲੇ ਦੀ ਕੀ ਹੈ?
ਨਰੇਗਾ ਦੀ
ਸਰ, ਤੁਸੀਂ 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 ਨੁਮਾਇੰਦਗੇ ਹੋ, ਤੁਸੀਂ ਨੁਮਾਇੰਦੇ ਹੋ, ਅਸੀਂ ਸਾਡੇ ਨੁਮਾਇੰਦੇ ਨਾਲ ਗੱਲ ਕਰਦੇ ਹੋ, ਪਲੀਜ਼ don't disturb ਮੀ।
ਨਰੇਗਾ।
ਦੱਸੋ ਸਰ।
ਨਹੀਂ ਤਾਂ ਮੇਰੇ ਮੈਂ ਕੋਈ ਕਲਰਕ ਲੱਗਾ?
ਨਹੀਂ ਨਹੀਂ, ਤੁਸੀਂ ਸਾ- ਅਸੀਂ ਹੱਥ ਜੋੜੇ ਆ,
ਨਹੀਂ, ਤੁਸੀਂ ਕਲਰਕ ਨਹੀਂ ਜੀ
ਨਹੀਂ,
ਅਸੀਂ ਕਿਹਾ ਤੁਸੀਂ ਸਾਡੇ ਨੁਮਾਇੰਦੇ ਹੋ।
ਤੁਸੀਂ।
ਮੈਂ ਹੁਣ ਮੈਨੂੰ ਨਹੀਂ ਪਤਾ, ਪੁੱਛ ਲਾਂਗੇ।
ਅੱਛਾ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ, ਚਲੋ ਠੀਕ ਆ, ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਸਰਕਾਰੀ ਮਜ਼ਦੂਰੀ ਕਿੰਨੀ ਆ, ਤੇ ਤੁਸੀਂ ਮਜ਼ਦੂਰੀ ਵਧਾਉਣ ਦੀ ਖਾਤਰ ਕੋਈ ਪ੍ਰਯੋਗ ਕੀਤਾ?
ਹਾਂ
ਤੁਸੀਂ ਪਹਿਲਾਂ ਐਮਪੀ ਰਹੇ ਹੋ, ਮਜ਼ਦੂਰਾਂ ਦੇ, ਸਾਡੇ ਮਜ਼ਦੂਰ ਆ, ਅਸੀਂ ਵੀ ਮਜ਼ਦੂਰ ਆ, ਅਸੀਂ ਛੋਟੀ ਜ਼ਮੀਨ ਜਾਇਦਾਦ ਵਾਲੇ ਮਾਲਕ ਮਜ਼ਦੂਰ ਆ, ਅਸੀਂ ਖੇਤੀ ਦੀ ਮਜ਼ਦੂਰੀ ਕਰਦੇ ਆ। ਤੁਸੀਂ ਸਾਡੇ ਲਈ ਕਿਹੜਾ ਸਟੈਪ ਚੱਕਿਆ ਵੀ ਮਜ਼ਦੂਰੀ ਵਧਾਈ ਜਾਵੇ?
ਹਾਂਜੀ। ਪਿਆਰੇ ਵੀਰ ਜੀ, ਮੈਂ ਤੁਹਾਡੇ ਲਈ, ਮਜ਼ਦੂਰਾਂ ਲਈ ਤੇ ਚੁੱਕਿਆ ਹੀ ਆ। ਮੈਂ ਤੇ ਇਹ ਵੀ ਕਿਹਾ, ਓਏ ਪ੍ਰਧਾਨ ਮੰਤਰੀ ਜੀ, ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਵੀ ਖਿਆਲ ਕਰੋ।
ਕੀ ਕੀ ਸਰ, ਜਦੋਂ ਜਦੋਂ ਤੁਹਾਨੂੰ ਜਦੋਂ ਤੁਹਾਨੂੰ ਮਜ਼ਦੂਰ,
ਖੇਤ ਮਜ਼ਦੂਰ, ਸੁਣ ਲਓ ਹੁਣ ਪੂਰੀ ਗੱਲ, ਪਹਿਲੀ ਤਕਰੀਰ ਸੁਣਿਓ ਅੱਜ ਹੀ ਜਾ ਕੇ YouTube ਤੇ, ਜਦੋਂ ਪਹਿਲੀ ਵਾਰੀ ਮੈਂ ਪਾਰਲੀਮੈਂਟ 'ਚ ਬੋਲਿਆ, ਮੈਂ ਕਿਹਾ ਕਿ ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਖਿਆਲ ਕਰੋ, ਖੇਤ ਮਜ਼ਦੂਰ ਦਾ ਖਿਆਲ ਕਰੋ। ਬੇਸ਼ੱਕ ਮੈਂ ਦਿੱਲੀ ਤੋਂ ਜਿੱਤਿਆ, ਮੈਂ ਪੰਜਾਬ ਦੀ ਉਸ ਧਰਤੀ ਤੇ ਆਇਆ।
ਕਿੱਥੇ ਗਿਆ ਇਹ ਗੱਲ, ਕਿੱਥੇ ਗਈ ਹੈ ਜੀ?
ਇਹ ਪਾਰਲੀਮੈਂਟ 'ਚ ਕਹੀ ਆ ਇੱਕ ਵਾਰੀ
ਪਾਰਲੀਮੈਂਟ 'ਚ। ਮੈਂ ਤੁਹਾਨੂੰ ਇਹ ਪੁੱਛਦਾ ਜੀ, ਜਦੋਂ ਤੁਹਾਨੂੰ ਮਜ਼ਦੂਰ ਦੀ ਮਜ਼ਦੂਰੀ ਦੇ ਰੇਟ ਦਾ ਨਹੀਂ ਪਤਾ ਤਾਂ ਤੁਸੀਂ ਜਿਹੜਾ ਹੈਗਾ
ਰੇਟ, ਮੈਂ ਕੋਈ ਰੋਜ਼ ਤਨਖਾਹਾਂ ਥੋੜੀ ਵੰਡਦਾ,
ਫਿਰ ਫਿਰ ਤੁਸੀਂ, ਅੱਛਾ, ਜੇ ਤੁਸੀਂ ਤਨਖਾਹਾਂ ਨਹੀਂ ਵੰਡਦੇ, ਤੁਸੀਂ ਨੁਮਾਇੰਦਗੀ ਕਾਹਦੀ ਕਰਦੇ ਹੋ? ਜੇ ਤੁਹਾਨੂੰ ਸਾਡੇ ਮਜ਼ਦੂਰਾਂ ਦੇ ਹੱਕ ਦੀ, ਜੇ ਸਾਡੇ ਸਾਡੇ ਮਜ਼ਦੂਰਾਂ ਦੇ ਹੱਕ ਦਾ ਹੀ ਨਹੀਂ ਪਤਾ।
ਨੁਮਾਇੰਦਗੀ ਮੈਂ ਕਰਦਾ ਮਜ਼ਦੂਰਾਂ ਤੇ ਜਿੰਨੀ ਬਣਦੀ, ਜਿੰਨੀ ਮੈਂ ਮੈਂ ਅਮਾਉਂਟ ਅਮਾਉਂਟ ਨਹੀਂ, ਤੁਸੀਂ ਤੁਸੀਂ ਯਾਦ ਕਰ ਇਹ ਤੁਸੀਂ ਯਾਦ ਕਰਕੇ ਆਏ ਹੋਵੋਗੇ।
ਮੈਂ ਤੁਹਾਨੂੰ ਦੱਸਦਾ ਜੀ ਕਿੰਨੀ ਆ, ਮੈਂ ਦੱਸਦਾ ਕਿੰਨੀ ਆ ਮਜ਼ਦੂਰੀ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਮਜ਼ਦੂਰੀ ਦੱਸਦਾ।
ਮੈਂ
ਨਹੀਂ ਨਹੀਂ, ਅਸੀਂ ਮਜ਼ਦੂਰ ਆ,
ਨਹੀਂ ਨਹੀਂ, ਇੱਕ
ਮੈਂ ਉਹਨਾਂ ਦੇ ਹੱਕਾਂ ਲਈ
ਸਾਨੂੰ ਪਤਾ।
ਮਿੰਟ, ਇੱਕ ਮਿੰਟ, ਇੱਕ ਮਿੰਟ ਮਨਿੰਦਰ,
ਲੜਦਾ,
ਹੋ ਜਾ ਕੋਈ
ਹਾਂ,
ਮੈਂ ਕਿਹੜਾ ਮਜ਼ਦੂਰੀ।
ਤੁਸੀਂ ਇੱਕ ਮਿੰਟ ਹੰਸਰਾਜ ਜੀ,
ਉਹ ਕੋਈ
ਹਾਂਜੀ
ਤੁਸੀਂ ਅੱਜ ਨੁਮਾਇੰਦੇ ਹੋ,
ਜਵਾਬ ਨਹੀਂ ਉਹਦਾ।
ਹਾਂਜੀ ਜੀ।
ਇਲੈਕਸ਼ਨ ਲੜ ਰਹੇ ਹੋ, ਫਿਰ ਤੁਸੀਂ ਲੋਕਾਂ ਦੇ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਛੋਟਾ ਵਪਾਰੀ, ਛੋਟੇ ਮੌਲ ਵਾਲੇ ਦਾ ਮੁੱਦਾ ਕੀ ਚੱਕੋਗੇ ਜਦੋਂ ਤੁਹਾਨੂੰ ਪਤਾ ਹੀ ਨਹੀਂ?
ਜਦੋਂ ਤੁਹਾਨੂੰ ਪਤਾ ਹੀ ਨਹੀਂ
ਤੁਸੀਂ ਤਿਆਰੀ ਨਾਲ ਆਉਣਾ ਸੀ, ਫਿਰ ਤੁਸੀਂ ਤਿਆਰੀ ਨਾਲ ਮੈਦਾਨ 'ਚ ਉਤਰਦੇ, ਫਿਰ ਲੋਕਾਂ ਦੀ ਆਵਾਜ਼ ਕੀ ਚੁੱਕੋਗੇ ਤੁਸੀਂ?
ਨਹੀਂ, ਮੈਂ ਬਣਦਾ ਹੱਕ, ਮੈਂ ਮੈਂ ਕਿਸਾਨ ਦਾ ਬਣਦਾ ਹੱਕ 'ਚ ਵੀ ਲੜਦਾ ਆ, ਮਜ਼ਦੂਰ ਲਈ ਵੀ ਲੜਦਾ, ਸਫਾਈ ਸੇਵਕਾਂ ਤੋਂ ਸ਼ੁਰੂ ਕਰਦਾ। ਭਾਈ ਸਾਹਿਬ, ਆ ਜਿੱਥੇ ਤੱਕ ਅਮਾਉਂਟ ਦਾ ਮਤਲਬ ਹੈ, ਅਮਾਉਂਟ ਸਮਝਣਾ ਮੇਰੀ ਜ਼ਿੰਮੇਵਾਰੀ ਨਹੀਂ ਗੀ, ਅਮਾਉਂਟ ਵਾਧਾ ਘਟਦਾ ਰਹਿੰਦਾ।
ਅੱਛਾ ਚਲੋ ਚਲੋ, ਇਹ ਇਹ ਨਹੀਂ, ਜ਼ਿੰਮੇਵਾਰੀ ਤਾਂ ਜੀ ਤੁਹਾਡੀ। ਇੱਕ ਇੱਕ ਹੋਰ ਸਵਾਲ ਆ, ਹਰਜੀਤ ਗਰੇਵਾਲ ਇਹ ਗੱਲ ਕਹਿੰਦਾ ਵੀ ਜਿਹੜੇ ਸਵਾਲ ਜਵਾਬ ਕਰਦੇ, ਅਸੀਂ ਤੁਹਾਤੋਂ ਸਵਾਲ ਜਵਾਬ ਕੀਤੇ, ਅਸੀਂ ਤੁਹਾਡਾ ਸਤਿਕਾਰ ਕੀਤਾ, ਪਹਿਲਾਂ ਤੁਹਾਨੂੰ ਫਤਿਹ ਬੁਲਾਈ ਬੁਲਾਈ ਹੈ ਨਹੀਂ ਕੋਈ, ਆਪਾਂ ਪਿਆਰ ਰੱਖਦੇ ਆ ਨਾ।
ਹਾਂਜੀ, ਤੁਹਾਡੀ ਮਿਹਰਬਾਨੀ, ਤੁਹਾਡੀ ਮਿਹਰਬਾਨੀ, ਤੁਹਾਡੀ ਮਿਹਰਬਾਨੀ।
ਅੱਛਾ, ਹਰਜੀਤ ਗਰੇਵਾਲ ਤੁਹਾਡਾ ਜਿਹੜਾ ਹੈਗਾ ਸੀਨੀਅਰ ਲੀਡਰ ਆ, ਉਹ ਗੱਲ ਇਹ ਕਹਿੰਦਾ ਕਿ ਇਹ ਲੋਕ ਰਾਜਨੀਤਿਕ ਆਤੰਕਵਾਦੀ ਆ। ਹੁਣ ਦੱਸੋ ਵੀ ਸਾਡੇ 'ਚ ਕੀ ਅੱਤਵਾਦੀ ਵਾਲੀ ਗੱਲ ਆ?
ਦੇਖੋ, ਗਰੇਵਾਲ ਸਾਹਿਬ ਦਾ ਜਵਾਬ ਤਾਂ ਗਰੇਵਾਲ ਸਾਹਿਬ ਦੇਣਗੇ ਜੋ ਉਹ ਕਹਿੰਦੇ ਆ। ਗੱਲ ਸੁਣ ਲਓ ਇੱਕ ਸੈਕਿੰਡ ਦੀ, ਮੇਰੀ ਜ਼ੁਬਾਨ 'ਚ ਕੀੜੇ ਚੱਲ ਜਾਣ ਜੇ ਮੈਂ ਕਿਸਾਨਾਂ ਦਾ ਖਾ ਕੇ ਤੇ ਰਿਜ਼ਕ ਹਰਾਮ ਹੋਵਾਂ, ਜੇ ਮੈਂ ਅਹਿਸਾਨ ਫਰਾਮੋਸ਼ ਹੋਵਾਂ।
ਨਹੀਂ, ਤੁਸੀਂ ਤੁਸੀਂ ਤਾਂ ਉਦੋਂ ਵੀ ਗਾਂਹ ਸਟੈਪ ਬਿਆਨ ਦੇਤਾ ਜਦੋਂ ਦੁੱਖ ਹੋਇਆ, ਜਦੋਂ ਕਹਿਤਾ ਵੀ ਪੰਦਰਾਂ ਵੀਹ ਲੱਖ ਮਰਾ ਕੇ ਇਹ ਕਾਹਦੀ ਜਰਨੈਲ ਕੌਮ, ਸੱਤ ਸੌ ਵੀਹ ਮਰਾ ਕੇ।
ਨਾ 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 ਨਾ, ਨਹੀਂ ਨਹੀਂ ਨਾ ਨਾ, ਮੈਂ ਸੁਣ ਕੇ, ਹਾਂ, ਜੇ ਉਹ ਗਲਤ ਹੋਇਆ ਮੈਂ ਜ਼ਰੂਰ ਕਰੂੰਗਾ।
interview ਸਾਰਾ ਸੁਣਿਆ ਜੀ, ਸਪੋਕਸਮੈਨ ਚੈਨਲ ਤੇ ਕੇਸ ਕਰੋਗੇ ਹੰਸਰਾਜ ਜੀ? ਮੈਂ ਸਾਰਾ ਸੁਣਿਆ। ਤੁਸੀਂ ਮਾਫੀ ਮੰਗੋਗੇ?
ਹਾਂ, ਮੰਗਾਂਗਾ। ਉਹ ਮੈਂ ਤਾਂ ਮੈਨੂੰ ਕੀ ਮੈਨੂੰ ਕੀ ਸ਼ਰਮ ਹੈ ਮਾਫੀ ਮੰਗਣ ਸੰਗਤ ਤੋਂ?
ਮਾਫੀ ਮੰਗੋਗੇ?
ਜੇ ਮੇਰੇ ਤੋਂ ਗਲਤੀ ਹੋਈ ਹੋਊਗੀ, ਨੱਕ ਦੀਆਂ ਲਕੀਰਾਂ ਕੱਢ ਸਕਦਾ ਮੈਂ।
ਨਹੀਂ ਨਹੀਂ ਹੰਸਰਾਜ ਜੀ, ਇਹੋ ਜਿਹੇ ਬਿਆਨ ਦੇਣੇ ਕਿਸਾਨਾਂ ਮਜ਼ਦੂਰਾਂ ਪ੍ਰਤੀ ਇਹ ਠੀਕ ਨਹੀਂ।
ਮੈਂ ਨਹੀਂ ਦੇ ਸਕਦਾ, ਮੈਂ ਨਹੀਂ ਬਿਆਨ ਦਿੱਤਾ।
ਹੰਸਰਾਜ ਜੀ, ਇੱਕ ਤੁਹਾਡਾ ਪਿਛਲੀ ਵਾਰ ਇੱਕ ਤੁਸੀਂ interview 'ਚ ਕਿਹਾ ਸੀ ਮੈਂ ਤਾਂ ਸਿਰਫ ਗੱਲ ਵਿਆਹੁਣੀ ਸੀ, ਅੱਜ ਵੀ ਸਿਰਫ ਗੱਲ ਵਿਆਹੁਣੀ ਆਏ ਹੋ?
ਨਹੀਂ ਬਾਈ ਜੀ, ਗੱਲ ਸੁਣੋ। ਹਾਂਜੀ, ਗੱਲ ਸੁਣੋ, ਇਸ ਸਬੰਧ 'ਚ ਗੱਲ ਹੋਈ ਸੀ। ਕਹਿੰਦਾ ਹੁਣ ਕਿੱਥੇ ਲੈਣ ਆਇਆ ਤੂੰ? ਤਾਂ ਕਹਿੰਦਾ ਸੀ ਦੋਜ਼ਖ ਆ ਸਿਆਸਤ। ਸੁਣ ਲੈ, ਸੁਣ
ਮੇਰੇ ਫੋਨ ਤੇ ਹੀ ਪਈ ਆ, ਮੈਂ ਚਾਹੂੰਗਾ ਹੁਣੇ ਚਲਾ ਦੇਣਾ।
ਯਾਰ, ਗੱਲ ਸੁਣਦੇ ਨਹੀਂ ਪਰ ਪੂਰੀ।
ਕਿ ਮੈਂ
ਉਹ ਮੇਰੀ ਗੱਲ ਤਾਂ ਸੁਣ ਲੈ, ਮੇਰੇ ਤੋਂ ਉਮਰ ਤੇ ਤਾਂ ਛੋਟਾ ਹੀ ਆ, ਗੱਲ ਤਾਂ ਸੁਣ ਆਰਾਮ ਨਾਲ। ਉਹਨੇ ਕਿਹਾ ਜਦੋਂ ਮੈਂ ਜਿੱਤ ਕੇ ਆਇਆ ਨਾ, ਜਲੰਧਰੋਂ ਹਾਰ ਗਿਆ ਸੀ, ਜਿੱਤ ਕੇ ਆਇਆ, ਉਹਨੇ ਮੈਨੂੰ ਸਵਾਲ ਕੀਤਾ, ਤੂੰ ਤਾਂ ਕਹਿੰਦਾ ਸੀ ਦੋਜ਼ਖ ਆ, ਹੁਣ ਕਿਉਂ ਉੱਥੇ ਗਿਆ ਸੀ? ਮੈਂ ਕਿਹਾ ਖਰੇ ਮੈਨੂੰ ਕਹਿਣਗੇ ਵੀ ਇਹ ਕਿਲਾ ਸਰ ਕਰਕੇ ਆਇਆ। ਮੈਨੂੰ ਗੁੱਸਾ ਆਇਆ, ਮੈਂ ਕਿਹਾ ਚੱਲ ਮੈਂ ਬਣਨਾ ਸੀ ਬਣ ਗਿਆ, ਤੂੰ ਨਾ ਦੇਈਂ ਵੋਟਾਂ। ਇਹ ਮੈਂ ਕਿਹਾ ਸੀ, ਗੱਲ ਵਿਆਹਣੀ ਸੀ।
ਹੈਗੀ ਆ ਵੀ ਜਦੋਂ ਪੰਜਾਬ ਦੇ ਵਿੱਚ
ਬ੍ਰਦਰ, ਸਬੰਧ ਚ ਹੁੰਦੀ, ਅੱਗਿਓਂ ਵੀ ਕੱਟਦੀ ਤੇ ਪਿੱਛੋਂ ਵੀ ਕੱਟਦੀ।
ਪੰਜਾਬ ਦੇ ਵਿੱਚ ਬੇਅਦਬੀ ਹੋਈ ਸੀ, ਠੀਕ ਹੈ ਜੀ, ਆਪਾਂ ਸਾਰਿਆਂ ਨੇ ਕਿਹਾ ਕਿ ਇਹਦਾ ਜਿਹੜਾ ਜ਼ਿੰਮੇਵਾਰ ਪੰਜਾਬ ਦਾ ਜਿਹੜਾ ਮੁੱਖ ਬੰਦਾ, ਜਾਣੀ ਕਿ ਮੁੱਖ ਮੰਤਰੀ ਪੰਜਾਬ ਆ, ਸਾਰਿਆਂ ਨੇ ਕਿਹਾ ਨਾ ਜੀ। ਹੁਣ ਜਦੋਂ ਸਾਡੇ ਉੱਪਰ ਗੋਲੀਆਂ ਚੱਲੀਆਂ, ਸਾਡਾ ਵੀਰ ਸ਼ਹੀਦ ਕੀਤਾ, ਤਾਂ ਉਸ ਸਮੇਂ ਉਹਦਾ ਜ਼ਿੰਮੇਵਾਰ ਹਰਿਆਣੇ ਦਾ ਮੁੱਖ ਮੰਤਰੀ ਬਣਦਾ ਕਿ ਨਹੀਂ ਜੀ?
ਜਿਹਨੇ ਵੀ ਬੱਚਾ ਕਿਸੇ ਦਾ ਮਾਰਿਆ, ਚਾਹੇ ਉਹ ਮੁੱਖ ਮੰਤਰੀ ਆ ਤੇ ਚਾਹੇ ਕਿਹੜਾ ਮੰਤਰੀ ਆ, ਉਹ ਲਾਹਨਤੀ ਆ ਜਿਹਦੇ ਜਿਹਦੀ ਜਿਹਦੇ ਕਸੂਰ ਨਾਲ ਬੱਚਾ ਮਰਿਆ।
ਨਹੀਂ ਸਰ, ਤੁਹਾਨੂੰ
ਪਰ ਚੈੱਕ ਚੈੱਕ ਕਰਨਾ ਬਣਦਾ। ਖੱਟੜ ਖੱਟੜ ਦੇ ਹੱਥ 'ਚ ਪਿਸਤੌਲ ਦੇਖਿਆ ਤੁਸੀਂ?
ਜ਼ਿੰਮੇਵਾਰੀ ਤਾਂ ਹੁਕਮ ਦੇਣ ਵਾਲਾ ਨਾ। ਬਾਦਲ ਦੇ ਹੱਥ 'ਚ ਪਿਸਤੌਲ ਵੇਖਿਆ ਸੀ ਕਿਸੇ ਨੇ? ਨਹੀਂ ਨਾ। ਆਪਾਂ ਤਾਂ ਉਹਨੂੰ ਤਾਂ ਤਾਂ ਉਹਨੂੰ ਜ਼ਿੰਮੇਵਾਰ ਮੰਨਦੇ ਆ ਕਿਉਂਕਿ ਉਹ ਸਾਡਾ ਚੀਫ ਮਿਨਿਸਟਰ ਸੀ। ਹਰਿਆਣੇ ਦਾ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ ਸੀ, ਉਹਨੇ ਹੁਕਮ ਦਿੱਤੇ, ਫੌਜ ਭੇਜੀ ਤੇ ਉਹ ਚੀਫ ਮਿਨਿਸਟਰ ਤੁਹਾਡੀ ਸਰਕਾਰ ਦਾ।
ਅੰਡਰ ਇਨਕੁਆਇਰੀ ਕਿਉਂ ਫਿਰ ਰੱਖਿਆ ਹੋਇਆ ਜੇ ਉਹਦੇ ਆਰਡਰ ਨਾਲ?
ਕਿਹਨੇ ਸੈਂਟਰ ਗਵਰਨਮੈਂਟ ਨੇ ਕਰਨੀ ਆ, ਸੈਂਟਰ ਦੇ ਵਿੱਚ ਸਰਕਾਰ ਕੀ ਦੀ ਤੁਹਾਡੀ?
ਮੈਂ ਕਹਿੰਦਾ ਚੱਲ ਇੱਕ ਇੱਕ ਸਰਕਾਰ ਤਾਂ ਆ ਆ ਜਿਹੜੀ ਚੁਣਦੇ ਆਪਾਂ, ਇੱਕ ਸਰਕਾਰ ਆ ਉਹ ਆਕਾਸ਼ਾਂ ਤੇ। ਗੱਲ ਸੁਣ ਲਓ, ਗੱਲ ਸੁਣ ਲਓ। ਮੈਂ ਕਹਿੰਦਾ ਕਿ ਉਹ ਸਰਕਾਰ ਸੁਣਦੀ ਹੋਵੇ ਜਿਹਨੇ ਕਿਸੇ ਦਾ ਬੱਚਾ ਮਾਰਿਆ। ਉਹ ਸਾਡਾ ਐਡਾ ਸਮਾਰਟ ਬੱਚਾ, ਮੈਂ ਉਹਦੀ ਫੋਟੋ ਵੇਖਦਾ, ਉਹ ਸਾਡਾ ਧੀਆਂ ਪੁੱਤਾਂ ਵਰਗਾ। ਮੈਂ ਕਹਿੰਦਾ ਰੱਬਾ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਕੋਈ ਹੋਵੇ।
ਤੁਸੀਂ ਇਹ ਗੱਲ ਕਹਿ ਦਿਓ ਨਾ ਕਿ ਮੁੱਖ ਮੰਤਰੀ ਦੇ ਹੁਕਮਾਂ ਨਾਲ ਜਿਹੜੀ ਆ ਉੱਥੇ ਗੋਲੀ ਚੱਲੀ ਤੇ ਉਹਦੇ ਕਾਰਨ ਫਿਰ ਫਿਰ ਜ਼ਿੰਮੇਵਾਰ ਤਾਂ ਮੁੱਖ ਮੰਤਰੀ ਬਣਦਾ ਨਾ ਜੀ। ਹੁਣ ਮੇਰੀ ਗੱਲ ਸੁਣੋ, ਇਹ ਵੀ ਸਾਡਾ ਪਰਿਵਾਰ ਆ, ਤੁਹਾਡਾ ਪਰਿਵਾਰ ਆ, ਤੁਸੀਂ ਆਪਦੇ ਪਰਿਵਾਰ 'ਚ ਰਹਿੰਦੇ ਹੋ, ਠੀਕ ਹੋ ਜੀ। ਜੇ ਕੋਈ ਮੁਖੀ ਹੋ ਕੇ ਤੁਸੀਂ ਫੈਸਲਾ ਲੈਂਦੇ ਹੋ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਬਣੇ ਨਾ।
ਮੈਂ ਕਹਿੰਦਾ ਮੈਂ ਕਹਿੰਦਾ ਜੀ ਜੇ ਮੁੱਖ ਮੰਤਰੀ ਦੇ ਹੁਕਮ ਨਾਲ ਚੱਲੀ ਆ ਨਾ ਤੇ ਉਹਦਾ ਵੀ ਪੁੱਤ ਮਰੇ, ਠੀਕ ਹੈ, ਠੀਕ ਹੈ। ਜੇ ਮੇਰੇ ਮੇਰੇ ਜੇ ਮੇਰੇ ਹੁਕਮ
ਉਹ ਹੋਰ ਦਿਓ ਬਾਦੂਆ, ਉਹ ਛੜਾ ਵਿਚਾਰਾ, ਉਹ ਛੜਾ ਕੋਈ ਹੋਰ ਦਿਓ ਬਾਦੂਆ ਜੀ।
ਗ੍ਰਹਿ ਮੰਤਰੀ ਨੂੰ ਦੇ ਦਿਓ, ਗ੍ਰਹਿ ਮੰਤਰੀ ਨੂੰ,
ਗ੍ਰਹਿ ਮੰਤਰੀ ਨੂੰ ਆਪਾਂ ਗੱਲ ਦੇ ਸਕਦੇ, ਉਹ ਵੀ ਛੜਾ ਜੀ।
ਜਿਹਦੀ ਵੀ ਵਜ੍ਹਾ ਨਾਲ ਕਿਸੇ ਦੇ ਪੁੱਤ ਮਰਦੇ ਆ ਨਾ, ਉਹਦੇ ਪੁੱਤ ਮਰ ਜਾਣ।
ਇੱਕ ਤੁਸੀਂ ਇਹ ਕਿਹਾ ਸੀ
ਸਾਡੇ ਸਵਾਲ ਲਓ ਨਾ।
ਹਾਂ ਦੱਸੋ।
ਆਪਣਾ ਤੁਹਾਡੀ ਹਾਜ਼ਰੀ ਦੇ ਵਿੱਚ ਆਪਣਾ ਹੌਬੀ ਧਾਰੀਵਾਲ ਨੇ ਕਿਹਾ ਸੀ ਵੀ ਕਾਲੇ ਕਾਨੂੰਨ ਬਹੁਤ ਵਧੀਆ ਸੀ, ਬੜੇ ਚੰਗੇ ਸੀ। ਉਹ ਮੈਂ ਪੜ੍ਹੇ, ਉਹਦੇ ਤੋਂ ਕੁਝ ਵੀ ਇਹੋ ਜਿਹਾ ਨਹੀਂ ਸੀਗਾ ਜੀ। ਕੀ ਤੁਹਾਡਾ ਉਹਦੇ ਬਾਰੇ?
ਕੀ ਕਾਲੇ?
ਕਾਲੇ ਕਾਨੂੰਨਾਂ ਬਾਰੇ ਉਹ ਕਹਿੰਦੇ ਮੈਂ ਪੜ੍ਹੇ ਤੁਹਾਡੀ ਹਾਜ਼ਰੀ 'ਚ।
ਮੈਂ ਮੈਂ ਜੋ ਬੋਲਿਆ ਸੀ ਸੁਣਿਆ ਸੀ ਬਾਈ ਜੀ, ਉਹਦੇ ਵਿੱਚ ਰਾਜਨਾਥ ਜੀ, ਤੋਮਰ ਸਾਹਿਬ, ਤੁਹਾਡੇ ਬੀਬਾ ਜੀ ਹਰਸਿਮਰਤ ਕੌਰ ਜੀ, ਸੋਮ ਪ੍ਰਕਾਸ਼ ਜੀ, ਐਮਪੀ ਇਕੱਲਾ ਹੀ ਸੀ ਮੈਂ। ਮੈਂ ਕਿਹਾ ਜੀ ਜਦੋਂ ਆਰਡੀਨੈਂਸ ਬਣੇ ਸੀ ਉਦੋਂ ਤੇ ਮੇਰਾ ਕੋਈ ਰੋਲ ਨਹੀਂ ਸੀ। ਇਹ ਮੈਂ ਉਸ ਮੀਟਿੰਗ 'ਚ ਕਿਹਾ ਸੀ, ਸਰਕਾਰੀ ਮੀਟਿੰਗ 'ਚ। ਜਾਂ ਤਾਂ ਪਹਿਲਾਂ ਰਾਏ ਲੈ ਲੈਂਦੇ ਸਾਡੀ ਕਿ ਆਹ ਕਾਨੂੰਨ ਬਣਾਉਣੇ ਆ। ਹੁਣ ਆਹ ਜਿਹੜੇ ਤੁਹਾਡੇ ਨਾਲ ਵੱਡੇ ਵਜ਼ੀਰ ਬੈਠੇ ਆ, ਮੈਂ ਤਾਂ ਪਹਿਲੀ ਵਾਰੀ ਚੁਣਿਆ ਗਿਆ, ਮੈਂ ਚੱਲਿਆ ਜੀ, ਸਾਡੀ ਕੋਈ ਰਾਏ ਨਹੀਂ ਲਈ ਗਈ ਨਾ ਕਾਨੂੰਨ ਬਣਾਉਣ ਵਿੱਚ ਨਾ ਕਿਸੇ 'ਚ, ਇਹਨਾਂ ਦੀ ਮੀਟਿੰਗ ਲਓ। ਮੈਂ ਆ ਗਿਆ ਸੀ, ਉਹ ਵੀਡੀਓ ਵੀ ਵਾਇਰਲ ਹੋਈ ਸੀ, ਉਹ ਵੀਡੀਓ ਵਾਇਰਲ ਹੋ ਗਈ ਸੀ, ਮੈਂ ਮੀਟਿੰਗ 'ਚੋਂ ਆ ਗਿਆ ਸੀ।
ਹੰਸਰਾਜ ਜੀ, ਇੱਕ ਚੀਜ਼ ਹੋਬੀ ਧਾਲੀਵਾਲ ਨੇ ਕਿਹਾ ਇੱਕ ਵੀ ਗਾਲ ਬੜੀ ਮੈਨੂੰ ਸੋਹਣੇ ਤਰੀਕੇ ਨਾਲ ਕੱਢਣੀ ਆਉਂਦੀ ਹੈ, ਕੀ ਇਹ ਸ਼ੋਭਾ ਦਿੰਦੀਆਂ?
ਸਵਾਲ ਹੈ ਜੀ,
ਅਸੀਂ ਤਾਂ ਆਪਦਾ ਰਾਈਟ ਪ੍ਰਦਰਸ਼ਨ ਦਾਇਰੇ 'ਚ ਲੈ ਕੇ ਨਾਅਰੇਬਾਜ਼ੀ ਕਰਦੇ ਹਾਂ, ਤੁਹਾਨੂੰ ਤਕਲੀਫ ਆਉਂਦੀ ਹੈ। ਤੇ ਹੌਬੀ ਧਾਲੀਵਾਲ ਇੱਕ ਸਟੇਜ ਤੋਂ ਬੋਲਦਾ ਹੈ ਵੀ ਤਰਕ ਨਾਲ ਗੱਲ ਕਰ, ਅੱਜ ਆਉਂਦੇ ਅਸੀਂ ਉਹਨਾਂ ਨਾਲ ਤਰਕ ਨਾਲ ਹੀ ਗੱਲ ਕਰਨੀ ਸੀ, ਤੇ ਉਹ ਆਦਾ ਮੈਨੂੰ ਗਾਲ ਬੜੀ ਸੋਹਣੇ ਤਰੀਕੇ ਨਾਲ ਆਉਂਦੀ ਅੱਗੋਂ ਕੱਢਣੀ, ਕੀ ਇਹ ਗੱਲਾਂ ਸ਼ੋਭਾ ਦਿੰਦੀਆਂ? ਨੰਬਰ ਇੱਕ। ਦੂਜੀ ਗੱਲ, ਤੁਸੀਂ ਕਿਹਾ ਸੀ ਮੋਦੀ ਨੇ ਬਹੁਤ ਵਧੀਆ ਦੇਸ਼ ਨੂੰ ਅੱਗੇ ਲੈ ਕੇ ਗਿਆ, ਅਮਰੀਕਾ ਤੱਕ ਡੰਕੇ ਵੇਚਦੇ ਆ। ਕਾਹਦੀ ਗੱਲ ਹੈ ਜੀ? ਚਾਰ ਸੌ ਤੋਂ ਗਿਆਰਾਂ ਸੌ ਸਿਲੰਡਰ ਹੋ ਗਿਆ, ਸੌ ਰੁਪਿਆ ਗੰਢਾ ਹੋ ਗਿਆ। ਤੇ ਮੋਦੀ ਨੇ, ਨਰਿੰਦਰ ਮੋਦੀ ਨੇ ਕਾਰਪੋਰੇਟਾਂ ਦੇ ਹੱਥਾਂ 'ਚ ਸਾਡਾ ਦੇਸ਼ ਦੇਤਾ, ਸਕੂਲ ਵੇਚਤੇ, ਹਸਪਤਾਲ ਵੇਚਤੇ, ਏਅਰਪੋਰਟ ਵੇਚਤੇ, ਤੇ ਛੱਡਿਆ ਕੀ ਆ ਇੱਥੇ? ਇੱਥੇ ਕੁਝ ਰਿਹਾ ਹੀ ਨਹੀਂ। ਪੜ੍ਹਾਈ ਬਲੈਕ ਦੇ ਵਿੱਚ ਹੰਸਰਾਜ ਜੀ ਵਿਕਣ ਲੱਗ ਗਈ, ਹਸਪਤਾਲਾਂ 'ਚ ਸਰਕਾਰੀਆਂ 'ਚ ਚੂਹੇ ਵੜ ਵੜ ਨਿਕਲੀ ਜਾਂਦੇ ਆ, ਤੇ ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਨਹੀਂ। ਕਾਰਪੋਰੇਟਾਂ ਨੂੰ ਇੱਥੇ ਲਿਆ, ਅੰਬਾਨੀਆਂ ਅਡਾਨੀਆਂ ਦਾ ਕਰਜ਼ਾ ਮਾਫ ਕਰਤਾ, ਤੇ ਕਿਸਾਨਾਂ ਮਜ਼ਦੂਰਾਂ ਦਾ ਜੇ ਕਰਜ਼ਾ ਮਾਫ ਕਰਨਾ ਤੇ ਉਦੋਂ ਸਾਡੇ ਕੋਲੇ ਕੋਈ ਦੇਸ਼ ਦਾ ਖਜ਼ਾਨਾ ਖਾਲੀ ਹੈ ਜਾਂ ਪੰਜਾਬ ਦਾ ਵੀ ਖਜ਼ਾਨਾ ਖਾਲੀ ਹੈ? ਤੇ ਤੁਸੀਂ ਦੱਸੋ ਮੋਦੀ ਨੇ ਸਹੀ ਕੀਤਾ? ਹੰਸਰਾਜ ਜੀ, ਇੱਕ ਚੀਜ਼ ਹੈ, ਪ੍ਰਦਰਸ਼ਨ ਕਰਨਾ ਹਰ ਇੱਕ ਦਾ ਰਾਈਟ ਹੈ। ਆਹ ਕਿਸਾਨ ਦਿੱਲੀ ਨੂੰ ਜਾ ਰਹੇ ਸੀ, ਕਿਸਾਨਾਂ ਦੇ ਉੱਤੇ ਕੰਧਾਂ ਕੱਢ ਕੇ, ਕਿੱਲ ਗੱਡ ਕੇ ਬੈਰੀਗੇਟ ਕਰਤੇ, ਤੇ ਪ੍ਰਾਈਵੇਟ ਹਥਿਆਰਾਂ ਨਾਲ ਗੋਲੀਆਂ ਚਲਾ ਕੇ ਬੰਦੇ ਮਾਰਤੇ। ਪੈਂਤੀ ਹਜ਼ਾਰ ਅਥਰੂ ਗੈਸ ਦਾ ਇੱਥੇ ਗੋਲਾ ਭੇਜਿਆ ਸੈਂਟਰ ਸਰਕਾਰ ਨੇ। ਕੀ ਉਹ ਰਾਈਟ ਸੀ? ਚਾਈਨਾ ਤੇ ਪਾਕਿਸਤਾਨ ਦੇ ਲੋਕ ਸੀ, ਹੁਣ ਵੀ ਉਹਨਾਂ ਲੋਕਾਂ ਕੋਲੇ ਆਉਂਦੇ ਆ। ਦੱਸੋ ਇਹ ਮੋਦੀ ਨੇ ਸਹੀ ਕੀਤਾ ਜਿਹੜਾ ਕੁਛ ਇਹ ਕੀਤਾ? ਗ੍ਰਹਿ ਮੰਤਰੀ ਹਰਿਆਣੇ ਦੇ ਨੂੰ ਤੇ ਮੁੱਖ ਮੰਤਰੀ ਹਰਿਆਣਾ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਹਿਮਦ ਸ਼ਾਹ, ਇਹ ਚਾਰਾਂ ਦੀ ਇਹ ਗਿਣੀ ਬੁਣੀ ਚਾਲ ਹੈ, ਇਹਦੇ ਬਾਰੇ ਜਵਾਬ ਦਿਓ ਸਾਨੂੰ, ਆਹ ਦੇ ਦਿਓ।
ਮੋਦੀ ਸਾਹਿਬ ਤੁਹਾਡੇ ਅਕਾਊਂਟ ਵਿੱਚ ਹਰ ਪੈਸੇ ਭੇਜਦੇ?
ਸਾਨੂੰ ਉਹ ਨਹੀਂ ਚਾਹੀਦੇ, ਸਾਨੂੰ ਐਮਐਸਪੀ ਚਾਹੀਦੀ ਹੈ,
ਪੈਸੇ ਨਹੀਂ ਚਾਹੀਦੇ ਸਾਨੂੰ, ਐਮਐਸਪੀ ਚਾਹੀਦੀ।
ਸਾਨੂੰ ਜ਼ਮੀਨਾਂ ਚਾਹੀਦੀਆਂ,
ਸਾਨੂੰ ਨਹੀਂ ਕੁਛ ਚਾਹੀਦਾ। ਉਹ ਫਰੀ ਨੇ
ਦੇਖੋ, ਤੁਸੀਂ ਇਹ ਦੱਸੋ ਵੀ ਛੇ
ਸਾਨੂੰ ਜ਼ਮੀਨਾਂ
ਮਾਰਤਾ ਸਾਨੂੰ।
ਹਜ਼ਾਰ ਰੁਪਈਆ ਸਾਲਾਨਾ, ਜਿਹੜਾ ਛੇ ਹਜ਼ਾਰ ਸਾਲਾਨਾ, ਉਹਦੇ ਨਾਲ
ਚਾਹੀਦੀਆਂ।
ਨਹੀਂ, ਬਸ ਤੁਸੀਂ ਇੰਨਾ ਕਦੋਂ ਭੇਜਦੇ ਆ?
ਉਹ। ਹਾਂਜੀ ਹਾਂਜੀ,
ਭੇਜਦੇ ਆ?
ਨਹੀਂ ਨਹੀਂ, ਅਸੀਂ ਜਿਹੜੇ ਸਵਾਲਾਂ ਦਾ ਜਵਾਬ ਮੰਗਿਆ ਉਹ
ਅਸੀਂ ਜਿਹੜਾ ਸਵਾਲ
ਉਹ
ਦਿਓ, ਜਿਹੜਾ ਜਿਹੜੇ ਸਵਾਲ ਪਹਿਲਾਂ
ਉਹ ਇਹਨਾਂ
ਉਹ
ਕੀਤੇ।
ਸਵਾਲਾਂ ਦਾ ਜਵਾਬ ਦਿੰਦੇ ਆ।
ਨਹੀਂ, ਅਸੀਂ ਜਵਾਬ ਦਿੰਦੇ ਆ।
ਨਹੀਂ ਜੀ ਨਹੀਂ, ਅਸੀਂ ਦੇਵਾਂਗੇ।
ਉਹ ਜਿਹੜਾ ਦੋ ਹਜ਼ਾਰ ਭੇਜਦੇ ਆ, ਉਹ ਜ਼ਮੀਨਾਂ ਸਾਡੀਆਂ ਲੈ ਕੇ ਦੋ ਦੋ ਹਜ਼ਾਰ ਲਾਲਚ ਦਿੰਦੇ ਆ, ਇਸ ਕਰਕੇ ਸਾਨੂੰ ਜ਼ਮੀਨਾਂ ਚਾਹੀਦੀਆਂ।
ਜਦੋਂ ਸਾਡੀ ਐਮਐਸਪੀ ਪੈਂਤੀ ਸੌ ਪਲੱਸ ਬਣਦੀ ਹੈ ਜੀ, ਉਹਦੇ ਤੋਂ ਦੋ ਹਜ਼ਾਰ
ਦੂਜੀ ਗੱਲ ਇਹ ਹੈ,
ਨਹੀਂ, ਤੁਹਾਡੀ ਸਰਕਾਰ ਦੋ ਹਜ਼ਾਰ
ਰੁਪਈਆ ਦਾ ਤਾਂ ਮਾਇਨਾ ਹੀ
ਸਵਾਮੀਨਾਥਨ
ਚੌਦਾਂ
ਨਹੀਂ ਕੋਈ।
ਦੀ ਸਵਾਮੀਨਾਥਨ।
ਦੇ ਵਿੱਚ ਆਈ ਸੀਗੀ। ਇੱਕ ਮਿੰਟ ਇੱਕ ਮਿੰਟ, ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਆਈ ਸੀ, ਮੋਦੀ ਜੀ ਨੇ ਇਹੀ ਆਖਿਆ ਸੀ ਵੀ ਆਉਣ ਸਾਰ ਮੈਂ ਸਵਾਮੀਨਾਥਨ ਰਿਪੋਰਟ ਲਾਗੂ ਕਰੂੰਗਾ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਮੈਂ ਤੁਹਾਨੂੰ ਰੇਟ ਦੇਵਾਂਗਾ। ਕੀ ਅੱਜ ਦਸ ਸਾਲਾਂ ਦੇ ਵਿੱਚ ਉਸ ਰਿਪੋਰਟ ਕਿਉਂ ਨਹੀਂ ਲਾਗੂ ਹੋਈ?
ਤੁਸੀਂ ਸਾਡਾ ਪਹਿਲਾਂ ਵਾਲਾ ਜਵਾਬ ਦਿਓ, ਉਹਨੂੰ ਘੁਮਾਓ ਨਾ ਵੀ ਨਰਿੰਦਰ ਮੋਦੀ ਨੇ ਬੈਰੀਕੇਡ ਕੀਤੇ, ਗੋਲੇ ਲਾਏ, ਤਾਰਾਂ ਲਾਈਆਂ, ਬੰਦਿਆਂ ਦੇ ਹਥਿਆਰ ਮਾਰੇ, ਵੀ ਵੀ ਕੀ ਉਹ ਚੀਜ਼ਾਂ ਉਹ ਚੀਜ਼ਾਂ ਦਾ ਜਵਾਬ ਦਿਓ ਵੀ ਉਹ ਦੋਸ਼ੀ ਹੈ ਕਿ ਨਹੀਂ ਨਰਿੰਦਰ ਮੋਦੀ ਤੇ ਅਹਿਮਦ
ਹਾਂ, ਘੁਮਾਓ ਨਾ, ਜਵਾਬ ਦਿਓ। ਉਹ ਗੋਲੇ ਜਿਹੜੇ ਉੱਨੀ ਸੌ ਤਰਾਨਵੇਂ ਚ ਬੈਨ ਹੋ ਗਏ ਸੀਗੇ,
ਦੂਜੀ ਅੱਛਾ, ਪਹਿਲਾਂ ਤਾਂ ਅਕਾਊਂਟ ਵਾਲੀ ਗੱਲ ਸੁਣ ਲਓ।
ਸ਼ਾਹ।
ਦੂਜਾ ਨਰੇਗਾ ਜਿਹੜਾ ਗਰੀਬਾਂ ਨੂੰ ਰੋਟੀ ਜਿਹਦੀ ਵਜ੍ਹਾ ਨਾਲ ਲੱਭੀ ਜਾਂਦੀ ਆ, ਉਹ ਉਹ ਕਿਹਨੇ ਕੀਤੀ ਹੈ?
ਉਹ ਹਰਸਰਾਜ ਹਰਸ
ਐਕਟਿਵ ਤੇ ਇਹਨਾਂ ਨੇ ਕੀਤੀ ਹੈ। ਆ ਬੇਘਰਿਆਂ ਨੂੰ ਮਕਾਨ ਦਿੰਦਾ, ਦਾਣੇ ਭੇਜਦੇ ਉਹ ਕਣਕ ਦੇ,
ਇੱਕ ਮਿੰਟ ਅੰਕਲ, ਜਵਾਬ ਲੈ ਲਓ ਇਹ ਗੱਲ ਦਾ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ,
ਅੱਛਾ ਗੈਸ ਚੁੱਲ੍ਹੇ।
ਉਹ ਮੰਗਤੇ ਬਣਾਉਂਦੇ ਆ, ਮੰਗਤੇ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ।
ਹਾਂਜੀ,
ਸਾਨੂੰ ਚਾਹੀਦੇ ਆ ਬਰਾਬਰਤਾ।
ਉਹ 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 ਸਰਕਾਰ ਦੀ, ਅਸੀਂ ਟੈਕਸ ਵੀ ਦਿੰਨੇ ਆ ਜੀ,
ਜੇ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਆ, ਉਸ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ।
ਅਸੀਂ ਟੈਕਸ ਵੀ ਦਿੰਨੇ ਆ।
ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ? ਸਵਾਮੀਨਾਥਨ ਦੀ ਰਿਪੋਰਟ, ਉੱਤਮ ਖੇਤੀ ਮਾਧਿਅਮ ਪਰ ਨਿਖਿੱਧ ਚਾਕਰੀ ਸਾਨੂੰ ਭਾਅ ਦਵਾਇਆ ਅੱਜ ਤੱਕ? ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ।
ਇੱਕ
ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ ਹੋ, ਮੰਗਤੇ।
ਹੰਸਰਾਜ ਜੀ, ਸਭ ਤੋਂ ਵੱਡਾ
ਇਹ ਮੰਗਤੇ ਨਾ ਬਣਾਓ, ਅਸੀਂ
ਚਲੋ ਜਵਾਬ ਲਓ, ਚਲੋ ਚਲੋ।
ਇੱਕ ਮਿੰਟ ਹੰਸਰਾਜ ਜੀ, ਇੱਕ ਮਿੰਟ ਯਾਰ ਬਾਈ, ਆਪਾਂ ਉਹ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਹਿਮਦ ਸ਼ਾਹ ਗ੍ਰਹਿ ਮੰਤਰੀ ਨੂੰ ਇਹ ਦੋਸ਼ੀ ਮੰਨਦੇ ਹੋ ਇਹ ਘਟਨਾ ਦਾ?
ਸਰਦਾਰ ਆ।
ਕਿਹਨੂੰ?
ਅਹਿਮਦ ਸ਼ਾਹ ਗ੍ਰਹਿ ਮੰਤਰੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਜਿਹੜਾ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ।
ਜਿਹੜੀ ਸਾਡੇ ਤੇ ਹਮਲਾ ਹੋਇਆ ਉਹਦੇ ਲਈ ਉਹ ਜ਼ਿੰਮੇਵਾਰ
ਕੀ ਬੈਰੀਗੇਟ ਕਰਨੇ, ਕਿੱਲ ਗੱਡਣੇ, ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸਿੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਸੁਣ ਮੈਂ ਕਹਿੰਦਾ ਬਾਬਿਓ ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਉਹਦੀਆਂ ਲੱਤਾਂ ਬਾਹਾਂ ਜਵਾੜੇ ਤੋੜ ਤੇ ਪੀਜੀਆਈ ਚ ਪਿਆ।
ਇੱਕ
ਕੀ ਇਹ ਸਹੀ ਹੋਇਆ?
ਇੱਕ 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 ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ।
ਜਵਾਬ ਦਿਓ ਇਹਦਾ।
ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, ਬੀਜੇਪੀ ਸਰਕਾਰ ਨੂੰ, ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ, ਹੁਣ ਨਾ ਬੋਲੋ।
ਹੁਣ ਸਾਰਿਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ।
ਹਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ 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 ਵੀ ਜਿੱਥੇ ਵੀ ਕਿਸੇ ਸਿਸਟਮ ਵਿੱਚ, ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਦੇ ਖਿਲਾਫ ਆ। ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ, ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ ਦੇ।
ਫਿਰ ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ?
ਕੋਈ ਮੰਤਰੀ ਹੋਵੇ
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਮਾੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਮਹਾਰਾਣੀ ਤੇ ਪਰਚਾ ਦਰਜ ਹੋਊਗਾ ਜੀ? ਹਾਂ, ਤੇ ਉਧਰੋਂ ਮਹਾਰਾਣੀ ਤੇ ਵੀ ਪਰਚਾ ਦਰਜ ਹੋਊ ਫਿਰ ਜੀ?
ਜਿਹਨੇ ਵੀ ਕੀਤਾ, ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਨਹੀਂ, ਤੁਸੀਂ ਐਮਪੀ ਹੋ, ਤੁਸੀਂ ਐਮਪੀ ਹੋ, ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋ
ਫਿਰ ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ?
ਨਹੀਂ
ਤੁਸੀਂ।
ਫਿਰ ਇਹ ਪਾਰਟੀ ਦੇ ਐਮਪੀ ਬਣ
ਨਹੀਂ,
ਮੇਰੀ ਬੇਨਤੀ ਸੁਣੋ,
ਕੇ ਆਪਾਂ ਕੀ ਕਰਾਂਗੇ?
ਮੇਰਾ ਆਪਣਾ ਕਰੈਕਟਰ ਆ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ।
ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਗੱਲ ਕਰੈਕਟਰ ਦੀ ਗੱਲ ਨਹੀਂ, ਤੁਸੀਂ ਮੇਰੀ ਤੁਸੀਂ ਮੰਨ ਕੇ ਚਲੋ ਅੱਜ ਅੱਜ ਤੁਸੀਂ ਲੋਕ ਸਭਾ 'ਚ ਖੜੇ ਹੋ, ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ ਕਿ ਨਹੀਂ ਮਿਲੂਗਾ?
ਤੁਹਾਡੀ ਨਹੀਂ ਸੁਣਨਗੇ, ਮੈਂ ਤੁਰਿਆ ਕਰੂੰਗਾ। ਆਹ ਰੰਗ ਲਾ ਕੇ ਆਹ ਬੰਨ ਲੈਣਾ ਮੈਂ।
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਸਰ ਇੱਕ
ਨਹੀਂ
ਕੋਈ ਨਾ ਲੇਟ ਅਸੀਂ ਤੜਕੇ ਦੇ
ਹੱਥ ਤੋਂ ਮਿਲਾ ਲਓ।
ਨਹੀਂ, ਤੁਸੀਂ ਹੱਥ ਨਹੀਂ
ਨਹੀਂ ਨਹੀਂ ਨਹੀਂ ਪਹਿਲਾਂ
ਸਵਾਲ ਆ, ਤੁਹਾਡਾ ਮੁੱਦਾ ਵੱਡਾ ਹੈ। ਤੁਸੀਂ ਦੱਸੋ, ਇਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਤੋਂ
ਸੰਤੁਸ਼ਟ ਜਵਾਬ ਨਹੀਂ ਦਿੱਤਾ ਜੀ ਤੁਸੀਂ।
ਪਿਆਰੇ ਵੀਰ, ਹੰਸਰਾਜ ਹੰਸ ਦੇ ਜਿਹੜੇ ਗੁਨਾਹ ਆ ਨਾ, ਉਹ ਤੁਸੀਂ ਦੱਸੋਗੇ ਤਾਂ
ਤੁਹਾਡਾ ਸਤਿਕਾਰ ਕਰਦੇ ਹਾਂ। ਅਸੀਂ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਸਾਨੂੰ ਕੋਈ ਚੱਕਰ ਨਹੀਂ।
ਮੈਨੂੰ ਇੱਕ ਵਾਰ ਗੁੱਸਾ ਆਇਆ ਜਦੋਂ ਮੈਨੂੰ ਕਿਸੇ ਬੰਦੇ ਨੇ ਅੱਤਵਾਦੀ ਜਾਂ ਕੁਝ ਕਿਹਾ ਸੀ, ਤੁਸੀਂ ਵੀ ਮਾਰਿਆ।
ਤੇ ਸਾਨੂੰ ਸਾਨੂੰ ਰੋਜ਼ ਅੱਤਵਾਦੀ ਕਹਿੰਦੇ ਆ, ਸਾਨੂੰ ਰੋਜ਼ਾਨਾ ਅੱਤਵਾਦੀ ਕਹਿੰਦੀ ਆ ਬੀਜੇਪੀ, ਸਾਨੂੰ ਅੱਤਵਾਦੀ ਕਹਿੰਦੀ ਆ।
ਅਸੀਂ ਪਾਲਣ ਵਾਲੇ ਤੁਸੀਂ ਸਾਰੇ ਕਹਿੰਦੇ ਆ, ਸਾਰੀ ਬੀਜੇਪੀ ਕਹਿੰਦੀ ਆ।
ਦੁੱਖ ਸੱਤ ਸੌ ਵੀਹ ਮਰਾ ਕੇ ਭੰਗੜੇ 'ਚ ਪਾਈ ਜਾਂਦੇ ਆ, ਬਹੁਤ ਦੁੱਖ ਆਇਆ ਇਹ ਗੱਲ ਕਹੀ।
ਪਰ ਮੇਰੇ ਮੂੰਹੋਂ ਲਫ਼ਜ਼ ਇਹ
ਨਹੀਂ, ਤੁਸੀਂ ਦੇਖੋ, ਮੇਰੀ ਬੇਨਤੀ ਸੁਣੋ, ਇੱਕ ਜਜ਼ਬਾਤ ਸੁਣੋ। ਤੁ- ਤੁਸੀਂ ਕਿਹਾ ਮੈਨੂੰ ਗੁੱਸਾ ਆਇਆ, ਮੈਂ ਬੰਦੇ ਦੇ ਲੱਫੜ ਤੱਕ ਮਾਰਤਾ। ਅਸੀਂ ਕਿੱਧਰ ਜਾਈਏ? ਸਾਨੂੰ ਰੋਜ਼ ਹੀ ਕਹਿੰਦੇ ਹੋ।
ਇਹ ਇਹ- ਇਹ ਮਜ਼ਦੂਰ ਕਿਸਾਨਾਂ ਦਾ ਸਾਡਾ ਪਰਿਵਾਰ ਆ, ਤੁਸੀਂ ਜ਼ਿੰਮੇਵਾਰ ਹੋ ਗਏ।
ਮੇਰਾ ਆਪਣਾ ਕਿਰਦਾਰ ਹੈ, ਮੇਰਾ ਆਪਣਾ ਕਰੈਕਟਰ ਮੂੰਹੋਂ ਜਦੋਂ ਕੱਲ ਸੁਣ ਤੁਸੀਂ ਕਹੋ ਤੈਨੂੰ ਹੁਣ ਬੋਲਣ ਦਾ ਹੱਕ
ਹੁਣ ਤੁਸੀਂ ਇਹ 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 ਦੱਸੋ ਜੀ ਹੁਣ ਹੁਣ ਪਟਿਆਲੇ ਵਿੱਚ
ਜੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਇੱਕ ਬੱਚਾ ਘਰ ਬ- ਆਪਣਾ ਮੰਨ ਕੇ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜਵਾਬ ਦੇ ਕੇ ਜਾਓ ਜੀ ਪਲੀਜ਼। ਮੰਨ ਲਓ ਇੱਕ ਪਰਿਵਾਰ ਹੈ, ਇੱਕ ਬੱਚਾ ਘਰੋਂ ਖਰਾਬ ਹੋ ਜੇ, ਆਪਾਂ ਨੂੰ ਬੇਦਖਲੀ ਵੀ ਕਰ ਦਿੰਦੇ ਆ, ਤੇ ਜੇ ਤੁਹਾਡਾ ਪਰਿਵਾਰ ਜਿਹੜਾ ਬੀਜੇਪੀ ਲੋਕਾਂ ਤੇ ਤਸ਼ੱਦਦ ਕਰ ਰਿਹਾ ਤੇ ਤੁਸੀਂ ਛੱਡ ਕੇ ਪਾਸੇ ਹੋ ਜਾਓ, ਅਸੀਂ ਆਪ ਥੋੜੀ ਸਪੋਰਟ ਕਰਾਂਗੇ।
ਅਸੀਂ ਅਸੀਂ ਲੈ, ਅਸੀਂ ਹੁਣ ਸਰੋਪਾ ਪਾਉਣਾ, ਤੁਸੀਂ ਕਹੋ ਬੀਜੇਪੀ ਛੱਡ ਦੇ, ਲੈ ਮੈਂ ਸਰੋਪਾ ਪਾਉਣਾ ਜੀ।
ਸਾਤੋਂ ਸਪੋਰਟ ਲਓ। ਲਓ।
ਲੈ ਵੋਟਾਂ ਵੀ ਪਾਉਂ, ਵੋਟਾਂ ਵੀ ਪਾਉਂ, ਨਾਲ ਸਾਰਿਆਂ ਦੀ ਪਾਉਂ।
ਤੁਸੀਂ ਤੁਸੀਂ ਮੈਨੂੰ
ਆਜ਼ਾਦ ਖੜੇ ਹੋ ਜੀ, ਸਾਰਿਆਂ ਦੀਆਂ ਵੋਟਾਂ ਪਾਉਂਗਾ, ਲਓ ਸਰੋਪਾ ਮੈਂ।
ਮੈਨੂੰ ਇੱਕ ਚਾਂਸ ਦੇ ਦਿਓ, ਜੇ ਮੇਰੀ ਕੋਈ ਨਹੀਂ ਸੁਣੇਗਾ।
ਚਾਂਸ ਅੱਗੇ ਵੀ ਦਿੱਤਾ ਸੀ।
ਇਹ ਲਈ ਤਾਂ ਗੱਲ ਵਿਆਹੁਣਾ ਸੀ, ਫਿਰ ਤੁਸੀਂ ਇਸ ਗੱਲ ਤੇ ਆਏ ਨੇ, ਅਸੀਂ ਗੱਲ ਵਿਆਹੁਣਾ।
ਮੈਨੀਫੈਸਟੋ ਦੇ
ਚਾਂਸ ਤਾਂ ਮੋਦੀ ਨੂੰ ਵੀ ਦਿੱਤਾ ਸੀ।
ਚੋਣ ਅਸੀਂ ਤੁਹਾਨੂੰ ਜਿਹੜੀਆਂ ਵੋਟਾਂ ਪਾਵਾਂਗੇ ਇੱਕ ਇੱਕ ਵੋ- ਮੈਂ ਤੁਹਾਡੇ ਨਾਲ ਕੰਪੇਨ ਕਰਾਉਂ, ਮੈਂ ਤੁਹਾਡੇ ਨਾਲ ਵੋਟਾਂ ਮੰਗਣ ਜਾਊਂ ਜੀ। ਇਹ ਇਹ ਐ ਕਰਕੇ ਵੋਟਾਂ ਮੰਗੂ ਜੀ, ਝੋਲੀ ਅੱਡ ਕੇ ਵੋਟਾਂ ਮੰਗੂਗਾ।
ਸਾਡੇ ਤਾਂ ਬਹੁਤ
ਬੀਜੇਪੀ ਛੱਡੋ।
ਇੱਕ ਵਾਰੀ ਮੈਨੂੰ ਬਣਾ ਦਿਓ।
ਤੁਸੀਂ ਬੀਜੇਪੀ ਛੱਡੋ, ਝੋਲੀ ਅੱਡ ਕੇ ਵੋਟਾਂ ਖਾ ਮੰਗੂ, ਸਰੋਪਾ ਪਾਉਣਾ ਜੀ ਤੁਹਾਨੂੰ।
ਚੱਲ ਕੇ ਤੁਹਾਡੇ
ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋ, ਅਸੀਂ ਤੁਹਾਨੂੰ ਵੋਟਾਂ ਪਾਉਣੇ ਆ।
ਮੈਂ ਤੁਹਾਡੇ
ਨਰਿੰਦਰ ਮੋਦੀ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀਗੇ।
ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋ, ਤੁਹਾਨੂੰ ਵੋਟਾਂ ਪਾਉਣੇ ਆ।
ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਕਿਵੇਂ ਸੰਤੁਸ਼ਟ ਸਵਾਲਾਂ ਤੋਂ ਸੰਤੁਸ਼ਟ?
ਸਰਕਾਰ? ਬਿਲਕੁਲ ਕੋਈ ਸੰਤੁਸ਼ਟੀ ਵਾਲਾ ਜਵਾਬ ਨਹੀਂ ਦਿੱਤਾ ਇਹਨਾਂ ਨੇ, ਬਿਲਕੁਲ ਗੋਲਮੋਲ ਗੱਲਾਂ ਕਰਕੇ ਚਲੇ ਗਿਆ। ਇਹ ਉਹੀ ਹੰਸਰਾਜ ਹੰਸ ਜੀ ਆ ਜਿਹੜੇ ਸਾਨੂੰ ਇਹ ਕਹਿੰਦੇ ਸੀ ਕਿ ਮੈਨੂੰ ਅੱਤਵਾਦੀ ਕਹਿਣ ਤੇ ਗੁੱਸਾ ਆ ਗਿਆ, ਮੈਂ ਬੰਦੇ ਦੇ ਥੱਪੜ ਮਾਰਤਾ। ਇਹਨਾਂ ਦੀ interview ਦੇਖੋ, ਦੇਖੋ ਕਿਸਾਨਾਂ ਦੇ ਹਰ ਇੱਕ ਬੱਚੇ ਨੂੰ, ਹਰ ਇੱਕ ਮਾਂ ਨੂੰ, ਭੈਣ ਨੂੰ ਜਿਹੜੀ ਬਾਰਡਰ ਤੇ ਬੈਠੀ ਆ, ਰੋਜ਼ ਅੱਤਵਾਦੀ ਕਹਿੰਦੇ ਆ। ਕੀ ਸਟੈਂਡ ਇਹਨਾਂ ਦਾ? ਇਹ ਲੋਕ ਸਭਾ ਦੇ ਐਮਪੀ, ਇਹ ਸਾਡੇ ਨੁਮਾਇੰਦੇ ਬਣ ਕੇ ਜਾਣ ਜਾਣ ਲੱਗੇ ਆ, ਠੀਕ ਹੈ? ਕੀ ਸਾਨੂੰ ਇਹ ਹੱਕ ਦੇਣਗੇ ਵੀ ਅਸੀਂ ਇਦੋਂ ਦਿੱਲੀ ਜਾ ਸਕੀਏ? ਸਾਡੇ ਤੇ ਗੋਲੇ ਬਰਸਾਏ ਜਾ ਰਹੇ ਆ, ਇਹ ਕੀ ਇਹ ਇਹ ਇਹੋ ਜਿਹੀ ਨੁਮਾਇੰਦਗੀ ਕਰਨਗੇ? ਇੱਕ ਵਾਰੀ ਮੌਕਾ ਪਹਿਲਾਂ ਦੋ ਵਾਰੀ ਦੇਤਾ, ਦੋ ਵਾਰੀ ਇਦੋਂ ਪਹਿਲਾਂ ਮੌਕਾ ਦੇਤਾ, ਕੀ ਸਟੈਂਡ ਲਿਆ ਇਹਨਾਂ ਨੇ?
ਇਹਨਾਂ ਦਾ ਪ੍ਰਧਾਨ ਮੰਤਰੀ ਸਾਨੂੰ ਅੰਦੋਲਨ ਜੀਵੀ, ਖਾਲਿਸਤਾਨੀ, ਵੱਖਵਾਦੀ ਬਹੁਤ ਕੁਝ ਕਹਿੰਦਾ ਰਿਹਾ। ਕੀ ਇਹ ਅਸੀਂ ਇੱਕ ਵਾਰੀ ਕੋਈ ਸਵਾਲ ਕਰ ਲਈਏ, ਇਹਨਾਂ ਨੂੰ ਗੁੱਸਾ ਆ ਜਾਂਦਾ, ਸਾਡਾ ਹੱਕ ਨਹੀਂ ਮੰਨਦਾ। ਸਾਡੇ ਸ਼ੁਭ ਕਰਨ ਅੱਖਾਂ ਦੇ ਸਾਹਮਣੇ ਸਾਡਾ ਭਰਾ ਸ਼ਹੀਦ ਹੋਇਆ, ਪ੍ਰਿਤਪਾਲ ਨੂੰ ਸਾਡੇ ਅੱਖਾਂ ਦੇ ਸਾਹਮਣੇ ਟਰਾਲੀਆਂ ਦੇ ਵਿੱਚੋਂ ਕੱਢ ਕੇ ਲੈ ਕੇ ਉਹਦਾ ਜਬਾੜਾ ਭੰਨਿਆ, ਕੀ ਉਹਨਾਂ ਦਾ ਅਸੀਂ ਹਿਸਾਬ ਨਹੀਂ ਮੰਗਦੇ?
ਸੁਨੀਲ ਜਾਖੜ ਨੇ ਕੱਲ ਕਿਹਾ, ਕਹਿੰਦੇ ਸਾਡੇ ਲੋਕ ਸਾਡੇ ਬੰਦਿਆਂ ਨੂੰ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ ਭਾਜਪਾ ਨੂੰ। ਸੁਨੀਲ ਜਾਖੜ ਨੇ
ਤੇ ਸਾਨੂੰ ਸਾਨੂੰ ਵੀਰ ਜੀ ਦਿੱਲੀ ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਦਿੱਲੀ ਨਹੀਂ ਜਾ ਸਕਦੇ?
ਤੇ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਜਾ ਰਿਹਾ।
ਅਸੀਂ ਵੋਟਾਂ ਪਾਈਆਂ, ਸਾਡੇ ਐਮਪੀ ਬਣੇ, ਸਾਰਾ ਕੁਝ, ਸਾਡਾ ਹੱਕ ਨਹੀਂ ਫਿਰ? ਜਾਂ ਸਾਨੂੰ ਵੱਖ ਕਰ ਦਿਓ ਯਾਰ। ਕੀ ਇਹ ਕੀ ਮਸਲਾ ਤੁਹਾਡਾ?
ਇਹ ਸਾਨੂੰ ਅਹਿਸਾਸ ਕਰਾ ਰਹੇ ਕਿ ਵੀ ਸਾਡੀ ਦਿੱਲੀ 'ਚ ਕੋਈ ਇਹਦੇ ਦਿੱਲੀ ਦੇ ਵਿੱਚ ਨਹੀਂ ਜਾਣ ਦਿੰਦੇ।
ਇਹ ਕੀ ਸਾਥ ਕਰਾ ਰਹੇ ਸਾਨੂੰ? ਬਿਲਕੁਲ ਦੇਖੋ, ਸਾਡੀ ਰਾਜਧਾਨੀ ਉਹੀ ਟਰੈਕਟਰ ਹੈ ਜਿਹੜੇ ਦੇਸ਼ ਜਿਹੜਾ ਆਪਾਂ ਕਹਿੰਦੇ ਆ ਵੀ ਕਿਸਾਨ ਦਾ ਪੁੱਤਰ ਹੈ, ਠੀਕ ਹੈ ਜੀ। ਅੱਜ ਉਹ ਇਹਨਾਂ ਨੂੰ ਟੈਂਕ ਲੱਗਣ ਲੱਗ ਗਏ ਯਾਰ। ਉਹੀ ਟਰੈਕਟਰ ਆ ਪਿੰਡ 'ਚ ਵੀ ਖੜੇ। ਅੱਜ ਹੰਸਰਾਜ ਨੂੰ ਐ ਨਹੀਂ ਪਤਾ ਲੱਗਿਆ ਵੀ ਮੈਂ ਟੈਂਕਾਂ ਦੇ ਗੜ੍ਹ 'ਚ ਜਾਣ ਲੱਗਿਆ। ਇੱਥੇ ਤਾਂ ਹਰੇਕ ਘਰੇ ਟੈਂਕ ਖੜਾ।
ਅੱਜ ਕਿਉਂ ਆ ਰਹੇ ਆ?
ਅੱਜ ਕਿਉਂ ਆ ਰਹੇ ਆ? ਅੱਜ ਬੀਜੇਪੀ ਨੂੰ ਇਹ ਨਹੀਂ ਪਤਾ ਵੀ ਅਸੀਂ ਪਹਿਲਾਂ ਬਿਆਨ ਕੀ ਦਿੱਤੇ ਆ। ਆ ਸਾਡੇ ਪੁੱਤ ਯਾਰ ਗੱਡੀਆਂ ਚੜਾ ਚੜਾ ਕੇ ਮਾਰਤੇ ਯਾਰ, ਦੱਸੋ। ਅੱਜ ਅਸੀਂ ਜੇ ਸਵਾਲ ਜਵਾਬ ਕਰਦੇ, ਅਸੀਂ ਤਾਂ ਵੀ ਅੱਤਵਾਦੀ, ਅਸੀਂ ਵੱਖਵਾਦੀ।
ਉਹਨਾਂ ਦੇ ਮੁਲਕ।
ਕਿਉਂ ਯਾਰ? ਇਹ ਸਾਰੇ ਦੇਸ਼ ਨੂੰ ਪੁੱਛਣਾ ਚਾਹੁੰਦਾ ਹੈ ਕਿ ਜੇ ਇਹ ਅੱਜ ਇਦੋਂ ਪਹਿਲਾਂ ਦੋ ਸਾਲ ਦੋ ਪਲਾਨ ਬੀਜੇਪੀ ਰਹਿ ਗਈ, ਦਿੱਲੀ ਨਹੀਂ ਜਾਣ ਦਿੱਤੀ, ਤੇ ਤੀਜਾ ਪਲਾਨ ਜੇ ਇਹਨਾਂ ਨੂੰ ਫੇਰ ਮੌਕਾ ਦਿੱਤਾ, ਇਹਨਾਂ ਨੇ ਤਾਂ ਘਰੋਂ ਨਹੀਂ ਨਿਕਲਣ ਦੇਣਾ।
ਚੋਣ ਮੈਨੀਫੈਸਟੋ ਦੇ ਵਿੱਚ ਕਿਸਾਨਾਂ ਵਾਸਤੇ ਕੁਝ ਨਹੀਂ ਜੀ। ਜਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ ਆਪਣਾ ਨਰਿੰਦਰ ਮੋਦੀ ਜੀ, ਇਹ ਇੱਕ ਕਮਿਸ਼ਨ ਦੇ, ਕੰਜ਼ਿਊਮਰ ਕਮਿਸ਼ਨ ਦੇ ਕਮੇਟੀ ਚੇਅਰਮੈਨ ਸੀਗੇ, ਉਦੋਂ ਇਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਦੇ ਫਾਰਮੂਲੇ ਨਾਲ ਗੱਲ ਕਰਦੇ ਸੀਗੇ, ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਗੱਲ ਕਰਦੇ ਸੀ। ਪਰ ਹੁਣ ਤਾਂ ਹੈ ਹੀ ਕੁਝ ਨਹੀਂ ਕਿ ਐਮਐਸਪੀ ਸੀ ਵਧਾਵਾਂਗੇ। ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਨਾ ਮਜ਼ਦੂਰਾਂ ਵਾਸਤੇ ਨਾ ਕਿਸਾਨਾਂ ਵਾਸਤੇ ਕੁਝ ਨਹੀਂ ਹੈਗਾ। ਅਸੀਂ ਤਾਂ ਹੀ ਵਿਰੋਧ ਕਰਦੇ ਹਾਂ ਵੀ ਜੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸੰਵਿਧਾਨ ਤਾਂ ਸਾਨੂੰ ਵੀ ਹੱਕ ਦਿੰਦਾ ਜੀ ਪ੍ਰੋਟੈਸਟ ਕਰਨ ਦਾ। ਇਸੇ ਕਰਕੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਰੋਕ ਰਹੇ ਹਾਂ, ਵਿਰੋਧ ਕਰ ਰਹੇ ਹਾਂ। ਸਵਾਲਾਂ ਦੇ ਜਵਾਬ ਹੈ ਨਹੀਂ ਜੀ, ਸਵਾਲ ਐਸੇ ਆ ਕਿ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ ਕਿਸਾਨਾਂ ਦੇ ਜਵਾਬਾਂ ਦਾ।
ਇਹ ਇਹ ਜਿਹੜਾ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਅਸੀਂ ਮਜ਼ਦੂਰ ਆ, ਮਜ਼ਦੂਰ ਭਾਈਚਾਰਾ, ਅਸੀਂ ਜਿਹੜੇ ਛੋਟੇ ਕਿਸਾਨ ਆ ਅਸੀਂ ਵੀ ਮਜ਼ਦੂਰ ਆ, ਅਸੀਂ ਦੋਨੋਂ ਮਜ਼ਦੂਰ ਭਰਾ ਮਿਲ ਕੇ ਅਸੀਂ ਖੇਤੀ ਦੀ ਮਜ਼ਦੂਰੀ ਕਰਦੇ ਆ। ਅੱਜ ਤੁਹਾਡੇ ਸਾਹਮਣੇ ਹੰਸਰਾਜ ਹੰਸ ਨੂੰ ਇਹ ਸਵਾਲ ਪੁੱਛਿਆ ਵੀ ਭਾਈ ਤੂੰ ਦੱਸ ਸਰਕਾਰੀ ਮਜ਼ਦੂਰੀ ਕੀ ਆ? ਤੁਸੀਂ ਕੋਲ ਸੀ। ਉਹ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਸਾਡੇ ਦੇਸ਼ ਦੇ ਮਜ਼ਦੂਰ ਨੂੰ ਮਜ਼ਦੂਰੀ ਕਿੰਨੀ ਮਿਲਦੀ ਆ, ਉਹ ਸੰਸਦ ਦੇ ਵਿੱਚ ਗੱਲ ਕੀ ਕਰ ਲੂ? ਉਹ ਕਿਸਾਨਾਂ ਦੇ ਬਾਰੇ, ਮਜ਼ਦੂਰਾਂ ਦੇ ਬਾਰੇ ਬੋਲ ਕੀ ਦੇਊ? ਜਿਹਨੂੰ ਇਹ ਨਹੀਂ ਪਤਾ ਵੀ ਸਾਡੇ ਪੰਜਾਬ ਦੇ ਵਿੱਚ ਦੋ ਸੌ ਤਿਰਾਸੀ ਚੁਰਾਸੀ ਰੁਪਈਏ ਪਰ ਡੇ ਪ੍ਰਤੀ ਦਿਨ ਜਿਹੜੀ ਮਜ਼ਦੂਰੀ ਮਿਲਦੀ ਆ, ਜਿਹੜੀ ਉਹਨੂੰ ਇਸ ਗੱਲ ਦਾ ਨਹੀਂ ਪਤਾ, ਤੇ ਦੋ ਸੌ ਤਿਰਾਸੀ ਦੇ ਨਾਲ ਮਜ਼ਦੂਰ ਆਪਣਾ ਘਰ ਕਿਵੇਂ ਚਲਾਊਗਾ? ਜਿਹਨੂੰ ਇਹ ਨਹੀਂ ਪਤਾ, ਜਿਹਨੂੰ ਇਹ ਨਹੀਂ ਪਤਾ ਵੀ ਦੋ ਸੌ ਤਿਰਾਸੀਆਂ ਦੀ ਤਾਂ ਇੱਕ ਤੇਲ ਦੀ ਬੋਤਲ ਆਉਂਦੀ ਆ ਜਿਹੜੀ ਇੱਕ ਮਹੀਨੇ ਚ, ਸੌਰੀ ਤਿੰਨਾਂ ਦਿਨਾਂ ਦੇ ਵਿੱਚ ਸਰੋਂ ਦੇ ਤੇਲ ਦੀ ਲੱਗ ਜਾਂਦੀ ਆ, ਉਹ ਐਮਪੀ ਬਣ ਕੇ ਸਾਡੀ ਗੱਲ ਕੀ ਚੱਕੂਗਾ?
ਸਰੋਪਾ ਪਾਉਣ ਦੇ ਲਈ ਕਿਉਂ ਤਿਆਰ ਹੋਏ ਸੀ ਕਿ ਸਰੋਪਾ?
ਅਸੀਂ ਸਰੋਪਾ ਪਾਉਣ ਦੇ ਲਈ ਤਿਆਰ ਸੀ। ਅਸੀਂ ਕਿਹਾ ਵੀ ਤੁਸੀਂ ਬੀਜੇਪੀ ਛੱਡੋ। ਇਹ ਹਰ ਇੱਕ ਸਟੇਜ ਦੇ ਉੱਪਰ ਇਹ ਗੱਲ ਕਹਿੰਦੇ ਆ ਕਿ ਮੈਂ ਮਜ਼ਦੂਰ ਦਾ ਪੁੱਤਰ ਸੀ ਪਰ ਮੇਰੀ ਆਵਾਜ਼ ਨੂੰ ਦਬਾਉਂਦੇ ਆ। ਅਸੀਂ ਇਹਨਾਂ ਦੀ ਆਵਾਜ਼ ਨੂੰ ਨਹੀਂ ਦਬਾਉਂਦੇਗੇ। ਕਰਮਜੀਤ ਅਨਮੋਲ ਆ, ਹੋਰ ਆ, ਸਾਰਿਆਂ ਨੂੰ ਸਵਾਲ ਕੀਤੇ ਆ। ਅਸੀਂ ਤਾਂ ਮਹਾਰਾਣੀ ਨੂੰ ਵੀ ਸਵਾਲ ਕੀਤੇ ਆ। ਅਸੀਂ ਕਿਹਾ ਅਸੀਂ ਤੈਨੂੰ ਸਰੋਪਾ ਪਾਉਣੇ ਆ ਭਾਈ ਸਾਹਿਬ, ਤੂੰ ਸਾਡਾ ਪਹਿਲਾਂ ਐਮਪੀ ਰਹਿ ਚੁੱਕਿਆ ਹੈ ਤਾਂ ਸਾਡੇ ਦੇਸ਼ ਦਾ ਹੀ ਐਮਪੀ ਨਾ, ਚਾਹੇ ਦਿੱਲੀ ਤੋਂ ਤੂੰ ਜਿੱਤਿਆ ਸੀਗਾ, ਤੂੰ ਬੀਜੇਪੀ ਛੱਡ ਆਜ਼ਾਦ ਖੜਾ ਹੋ ਤੇ ਮੈਂ ਕਿਹਾ ਤੈਨੂੰ ਸਰੋਪਾ ਵੀ ਪਾਉਣਾ ਤੇ ਨਾਲ ਤੇਰੇ ਵੋਟਾਂ ਵੀ ਮੰਗਾਂਗੇ, ਅਸੀਂ ਵੋਟਾਂ ਵੀ ਪਾਵਾਂਗੇ ਤੈਨੂੰ। ਅਸੀਂ ਵਿਅਕਤੀ ਵਿਸ਼ੇਸ਼ ਦਾ ਵਿਰੋਧ ਨਹੀਂ ਕਰਦੇ, ਅਸੀਂ ਹੰਸਰਾਜ ਦਾ ਵਿਰੋਧ ਨਹੀਂ ਕਰਦੇ, ਅਸੀਂ ਹੰਸਰਾਜ ਨੂੰ ਸਵਾਲ ਨਹੀਂ ਕਰਦੇ, ਅਸੀਂ ਇਹਨਾਂ ਦੀ ਪਾਰਟੀ ਨੂੰ ਸਵਾਲ ਕਰਦੇ ਹਾਂ। ਮਸਲਾ ਏਜੰਡਾ ਪਾਰਟੀ ਪਾਲਿਸੀ ਨੀਤੀ ਦਾ, ਜਿਸ ਨੀਤੀ ਨੇ ਜਿਸ ਬੰਦੇ ਨੂੰ ਯਾਰ ਗੱਲ ਤਾਂ ਫਿਰ ਉੱਥੇ ਆ ਗਈ। ਇਹ ਤਾਂ ਹੁਣ ਇਹ ਗੱਲ ਵਰਤ ਰਹੇ ਆ, ਇਹ ਸਿਰਫ ਛੋਟਾ ਹੋਣ ਦਾ ਇੱਕ ਸ਼ਬਦ ਵਰਤ ਰਹੇ ਆ। ਹੁਣ ਵੇਖੋ ਕਿ ਕਿੱਡੀਆਂ ਕਿੱਡੀਆਂ ਵੱਡੀਆਂ ਕਾਰਾਂ ਨੇ, ਰੇਂਜ ਓਵਰ ਆ, ਉਸ ਤੋਂ ਵੱਡੀਆਂ ਹੁਣ ਯੂਵੀ ਆ, ਕਰੋੜਾਂ ਰੁਪਈਆ ਫਿਲਮਾਂ ਬਣਾਉਂਦਾ ਲੈਂਦਾ, ਉਹ ਗਰੀਬ ਕਿੱਥੋਂ ਹੋ ਗਿਆ?
ਬਾਕੀ ਬਾਕੀ ਇਹ ਇਹ ਸਟੇ ਜਿਹੜੀ ਇਹ ਆਪਣਾ ਹਲਕਾ ਹੈ, ਇਹ ਰਿਜ਼ਰਵ ਹੈ, ਇੱਥੋਂ ਜਿਹੜਾ ਉਹ ਮਜ਼ਦੂਰ ਭਾਈਚਾਰੇ ਦੇ ਬੰਦੇ ਨਹੀਂ ਖੜਾ ਹੋਣਾ।
ਹਰ ਇੱਕ ਹਾਂ ਹਰ ਇੱਕ ਹੀ ਵੀਰ ਮਜ਼ਦੂਰ ਭਾਈਚਾਰੇ ਨਾਲ ਸੰਬੰਧਿਤ ਆ, ਕਰਮਜੀਤ ਵੀ ਆ, ਬੀਬੀ ਸਾਹੋ ਕੇ ਵੀ ਆ, ਹੋਰ ਵੀ ਕਈ ਜਗ੍ਹਾ ਹੈਗੇ ਆ। ਤੇ ਸਾਡੇ ਭਾਈ ਆ ਮਜ਼ਦੂਰ। ਵੇਖੋ ਮਜ਼ਦੂਰ ਤੇ ਕਿਸਾਨ ਅਸੀਂ ਇੱਕੋ ਥਾਲੀ 'ਚ ਰੋਟੀ ਖਾਂਦੇ ਹਾਂ, ਜੇ ਨਹੀਂ ਖਾਂਦੇ ਤਾਂ ਕੋਈ ਬੰਦਾ ਕਵੇ ਨਹੀਂ ਖਾਂਦੇ। ਖੇਤ 'ਚ ਇੱਕੋ ਵੱਟ ਨੂੰ ਕੱਟਦੇ ਆ, ਇੱਕੋ ਥਾਂ ਅਸੀਂ ਰੋਟੀ ਖਾਂਦੇ ਆ, ਇੱਕੋ ਭੜੋਲੇ 'ਚੋਂ ਸਾਡੀ ਕਣਕ ਆਉਂਦੀ ਆ। ਇਹ ਸਾਨੂੰ ਵੰਡਣ ਦੇ ਲਈ ਇਹ ਸਵਾਲ ਅਸੀਂ ਇਹਨਾਂ ਨੂੰ ਤਾਂ ਕੀਤਾ ਸੀਗਾ, ਇਹ ਸਾਡੇ ਵਿੱਚ ਇੱਕ ਵੰਡ ਪਾਉਣ ਦੇ ਲਈ ਇੱਕ ਬੀਜੇਪੀ ਜਿਹੜੀ ਆ ਪਹਿਲ ਕਰ ਰਹੀ ਆ। ਜਦੋਂ ਇਹਨੇ ਸਵਾਲ ਕੀਤਾ ਵੀ ਭਾਈ ਤੂੰ ਦੱਸ ਵੀ ਸਰਕਾਰੀ ਮਜ਼ਦੂਰੀ ਕੀ ਆ, ਜਿਹੜਾ ਬੰਦਾ ਐਮਪੀ ਖੜਾ ਹੋ ਗਿਆ ਉਹਨੂੰ ਇਹ ਨਹੀਂ ਪਤਾ ਵੀ ਸਾਡੇ ਮਜ਼ਦੂਰਾਂ ਨੂੰ ਸਰਕਾਰੀ ਮਜ਼ਦੂਰੀ ਮਿਲਦੀ ਕੀ ਆ, ਉਹ ਸਵਾਹ ਕਰੂਗਾ? ਉਹਦੇ ਪੱਲੇ ਕੀ ਹੈ ਯਾਰ? ਸਾਨੂੰ ਤਾਂ ਗੁੱਸਾ ਇਹਨਾਂ ਗੱਲਾਂ ਤੇ ਆਉਂਦਾ ਯਾਰ, ਜੇ ਤੁਹਾਨੂੰ ਪਤਾ ਨਹੀਂਗਾ, ਤੁਹਾਨੂੰ ਮਜ਼ਦੂਰੀ ਦਾ ਨਹੀਂ ਪਤਾ, ਫਿਰ ਮਜ਼ਦੂਰਾਂ ਦੀ ਗੱਲ ਕਾਹਦੀ ਕਰਦੇ ਹੋ? ਅਸੀਂ ਗੱਲ ਕਰਦੇ ਹਾਂ ਮਜ਼ਦੂਰਾਂ ਦੇ, ਸਾਡੇ ਭਰਾਵਾਂ ਦੀ, ਅਸੀਂ ਆਪਦੇ ਭਾਈਆਂ ਦੀ ਗੱਲ ਕਰਦੇ ਹਾਂ। ਅਸੀਂ ਇਹ ਕਿਹਾ ਸੈਂਟਰ ਦੀ ਸਰਕਾਰ ਨੂੰ ਕਿ ਸੱਤ ਸੌ ਰੁਪਈਆ ਪ੍ਰਤੀ ਦਿਨ ਮਜ਼ਦੂਰੀ ਮਿਲਣੀ ਚਾਹੀਦੀ ਹੈ ਸਾਡੇ ਮਜ਼ਦੂਰ ਵੀਰ ਨੂੰ, ਮਨਰੇਗਾ 'ਚ ਦੋ ਸੌ ਜਿਹੜਾ ਦਿਨ ਤੋਂ ਵੱਧ ਟਾਈਮ ਹੋਣਾ ਚਾਹੀਦਾ। ਅਸੀਂ ਗੱਲ ਕਰਦੇ ਹਾਂ, ਪਰ ਸਾਡੀਆਂ ਗੱਲਾਂ ਦੀ ਜਿਹੜੀ ਆ ਉਹ ਇਹਨਾਂ ਕੋਲੇ ਜਵਾਬ ਹੈ ਨਹੀਂ। ਅਸੀਂ ਕਹਿੰਦੇ ਆ ਕਿ ਸੱਠ ਸਾਲ ਤੋਂ ਬਾਅਦ ਜਿਹੜੇ ਵੀ ਹੈਗੇ ਆ ਜਾਂ ਪੰਜਾਹ ਸਾਲ ਤੋਂ ਬਾਅਦ ਆ ਮਜ਼ਦੂਰ ਭਾਈਚਾਰਾ ਸਾਡਾ, ਸਾਡਾ ਕਿਸਾਨ ਆ, ਉਹਨੂੰ ਜਿਹੜਾ ਬੁਢਾਪਾ ਪੈਨਸ਼ਨ ਲੱਗੇ। ਅਸੀਂ ਪੈਨਸ਼ਨ ਦੀ ਗੱਲ ਕਰਦੇ ਆ, ਅਸੀਂ ਭਰਾਵਾਂ ਦੀ ਮਜ਼ਦੂਰੀ ਦੀ ਗੱਲ ਕਰਦੇ ਆ, ਅਸੀਂ ਮਨਰੇਗਾ ਸਕੀਮ ਦੇ ਦਿਨਾਂ ਨੂੰ ਵਧਾਉਣ ਦੀ ਗੱਲ ਕਰਦੇ ਆ। ਤੁਸੀਂ ਦੇਖਿਆ ਕੋਲ ਸੀਗੇ, ਇਹਨਾਂ ਕੋਲੇ ਸੀ ਕੋਈ ਸਵਾਲ, ਕੋਈ ਜਵਾਬ ਸੀ ਉਸ ਗੱਲ ਦਾ? ਵੀ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਯਾਰ, ਬਸ ਇਹਨਾਂ ਨੂੰ ਤਾਂ ਜਿਵੇਂ ਇਹਨਾਂ ਨੇ ਗੱਲ ਕਹੀ ਸੀ ਗੋਲ ਕਰਨਾ ਸੀ, ਗੋਲ ਕਰਤਾ, ਸਵਾਲ ਕਰਨਾ ਸੀ ਕਰਤਾ ਜੀ ਬਸ।
ਇਹ ਵੀਰ ਦੀ ਗੱਲ 'ਚ ਹੀ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀ ਇਹਨੇ ਕਹੀ ਬਾਈ ਨੇ ਵੀ ਇਹ ਬੀਜੇਪੀ ਜਿਹੜੀ ਦੇਸ਼ ਦੇ ਵਿੱਚ ਪਾਲਿਸੀ ਵਰਤ ਰਹੀ ਨਾ, ਉਹੀ ਪੰਜਾਬ 'ਚ ਲੈ ਕੇ ਆਉਣੀ ਚਾਹੁੰਦੀ ਹੈ, ਪਰ ਪੰਜਾਬ ਇੰਨਾ ਕਮਜ਼ੋਰ ਨਹੀਂ ਹੈਗਾ। ਤੁਹਾਡੇ ਮਾਧਿਅਮ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਇਹਨਾਂ ਦੀ ਉਹ ਪਾਲਿਸੀ ਤੋਂ ਬਚੋ, ਪਾੜੋ ਤੇ ਰਾਜ ਕਰੋ ਵਾਲੀ 'ਚ ਜਿਹੜੀ ਇਹ ਖੇਡ ਰਹੇ ਆ ਹੁਣ ਇੱਥੇ ਤਾਂ ਹੋਰ ਗਰੀਬ ਮਜ਼ਦੂਰ ਦਾ ਕਰ ਰਹੇ ਆ, ਦੇਖ ਹੀ ਲਿਆ ਤੁਸੀਂ ਕਿਵੇਂ ਕਰ ਰਹੇ ਆ। ਇਹਦੇ ਤੋਂ ਮੈਂ ਹੱਥ ਬੰਨ੍ਹ ਕੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਇਹ ਤੋਂ ਬਚੋ। ਇਹ ਸਾਰੇ ਦੇਸ਼ ਦੇ ਵਿੱਚ ਕੀਤੇ, ਹੁਣ ਪੰਜਾਬ 'ਚ ਵੀ ਕਰਨਾ ਚਾਹੁੰਦੇ। ਪੰਜਾਬ ਐਡਾ ਕਮਜ਼ੋਰ ਨਹੀਂ ਹੈਗਾ, ਗਰੀਬਾਂ ਨੂੰ ਤੇ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਰਲ ਕੇ ਰਹਿਣਾ ਚਾਹੀਦਾ, ਦੁਕਾਨਦਾਰਾਂ ਨੂੰ। ਤੁਹਾਡੇ।
ਬਹੁਤ ਧੰਨਵਾਦ ਜੀ।
ਇਹ ਜਿਹੜਾ ਗਾਇਕ ਚਾਹੇ ਦੂਜੇ ਫਿਲਮੀ ਸਟਾਰ ਹੈ, ਇਹਨਾਂ ਨੂੰ ਇੱਕ ਤਰ੍ਹਾਂ ਦਾ ਨਾਲ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਇਹ ਸਾਡੇ ਭਰਾ ਹੈ, ਅਸੀਂ ਭਰਾਵਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ, ਜਿਹੜੀਆਂ ਨੀਤੀਆਂ ਦਾ ਝੰਡਾ ਬਰਦਾਰ ਮੋਦੀ, ਨਰਿੰਦਰ ਮੋਦੀ ਬਣਿਆ।
ਉਹ ਚਾਹੁੰਦਾ ਵੀ ਅਸੀਂ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਨੀਤੀਆਂ ਉਦਾਰੀਕਰਨ, ਸੰਸਾਰੀਕਰਨ, ਡਬਲ ਟੀ ਟੀ ਦੀਆਂ ਨੀਤੀਆਂ ਜਿਹੜੀਆਂ, ਇਹ ਸਾਰੀਆਂ ਨੀਤੀਆਂ ਨੂੰ ਸਾਰੀਆਂ ਹੀ ਪਾਰਟੀਆਂ, ਇਹ ਨਹੀਂ ਇਕੱਲਾ ਇਹ ਇਕੱਲਾ ਮੋਦੀ ਹੈ, ਇਹ ਗੰਦੇ ਤੋਂ ਗੰਦਾ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਹੈ, ਚਾਹੇ ਕਿਸੇ ਹੋਰ ਸਟੇਟ 'ਚ ਹੈ, ਗੰਦੇ ਤੋਂ ਗੰਦਾ ਬਣਾਉਣਗੇ। ਇਹਨਾਂ ਦਾ ਇੱਕੋ ਪਰਪਸ ਹੈ ਵੀ ਅਸੀਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਨੀਆਂ। ਨੀਤੀਆਂ ਕੀ ਹੈ ਵੀ ਵੱਡੇ ਫਾਰਮ ਬਣਾਉਣੇ ਆ, ਜਿਹੜੇ ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾਏ ਆ, ਉਦੋਂ ਬਾਅਦ ਅਸੀਂ ਤਿੰਨ ਸਾਲ ਹੋ ਗਏ ਜਿਹੜੀ ਕਮੇਟੀ ਬਣਾਉਣੀ ਸੀ ਉਹ ਅੱਜ ਤੱਕ ਕਮੇਟੀ ਨਹੀਂ ਬਣਾਈ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਜੇ ਭਰਾ ਨੇ ਸਾਡੇ ਨੇ ਗੱਲ ਮਜ਼ਦੂਰੀ ਦੀ ਕੀਤੀ ਹੈ, ਅਸੀਂ ਉੱਥੇ ਕਿਸਾਨੀ ਦੀ ਕਰਦੇ ਹਾਂ, ਉਹ ਦੋ ਦੋ ਹਜ਼ਾਰ ਰੁਪਈਆ ਦੇਣ ਦੀ ਗੱਲ ਕਰਦੇ, ਉਹ ਆਟਾ ਦਾਲ ਦੇਣ ਦੀ ਗੱਲ ਕਰਦੇ ਆ, ਉਹ ਮੁਫਤ ਬਿਜਲੀ ਦੇਣ ਦੀ ਗੱਲ ਕਰਦੇ ਆ। ਅਸੀਂ ਕੁਛ ਵੀ ਨਹੀਂ ਭਾਲਦੇ। ਅਸੀਂ ਤਾਂ ਸਾਨੂੰ ਜਿਣਸਾਂ ਦੇ ਭਾਅ ਜਿਹੜੇ ਸੂਚਕਾਂਕ ਨਾਲ ਦਿਓ, ਉੱਤਮ ਖੇਤੀ, ਮਾਧਮ ਵਪਾਰ, ਨਿਖਤ ਚਾਕਰੀ, ਅਸੀਂ ਤਾਂ ਉਹਨਾਂ ਗੱਲਾਂ ਤੇ ਆ, ਅਸੀਂ ਸਰਦਾਰ ਆ,
ਬਹੁਤ ਬਹੁਤ
ਜੀ ਜੀ, ਬਹੁਤ ਬਹੁਤ
ਅਸੀਂ ਮੰਗਤੇ ਨਹੀਂ,
ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।
ਮੰਗਤੇ ਨਹੀਂ।